ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦਾ ਵਲੌਗ ਥੋੜ੍ਹਾ ਜਿਹਾ ਲੇਟ ਹੋ ਗਿਆ ਕਿਉਂਕਿ ਮੈਂ ਅੱਜ ਤੁਹਾਡੇ ਨਾਲ ਸਵੇਰ ਤੋਂ ਲੈ ਕੇ ਰਾਤ ਤੱਕ ਦੀ ਰੂਟੀਨ ਸ਼ੇਅਰ ਕਰ ਰਹੀ ਹਾਂ। ਤੇ ਸਵੇਰੇ ਮੈਨੂੰ ਪਤਾ ਨਹੀਂ ਸੀਗਾ ਕਿ ਮੈਂ ਰਾਤ ਤੱਕ ਦੀ ਰੂਟੀਨ ਤੁਹਾਡੇ ਨਾਲ ਸ਼ੇਅਰ ਕਰ ਪਾਉਂਗੀ, ਕਿਉਂਕਿ ਅਕਸਰ ਮੈਂ ਰਹਿ ਜਾਂਦੀ ਹਾਂ, ਕੁਛ ਨਾ ਕੁਛ ਛੁੱਟ ਜਾਂਦਾ, ਪਰ ਅੱਜ ਕੁਛ ਵੀ ਨਹੀਂ ਛੁੱਟੂਗਾ। ਕੀ ਬਣਾਇਆ, ਕੀ ਖਾਇਆ, ਕਿੱਥੇ ਗਈ, ਕਿੱਥੇ ਆਈ, ਹੈ ਨਾ, ਸਭ ਕੁਛ ਤੁਹਾਨੂੰ ਦੱਸੂਗੀ। ਤੇ ਵਲੌਗ 'ਚ ਇੱਦਾਂ ਬਣੇ ਰਹੋ ਤੁਸੀਂ, ਜ਼ਰੂਰ ਦੇਖਿਆ ਕਰੋ ਡੇਲੀ ਆਪਣਾ ਵਲੌਗ, ਠੀਕ ਹੈ। ਬਹੁਤ ਕਹਿੰਦੇ ਨਾ ਪਿਆਰ ਕਰਦੀ ਮੈਂ ਤੁਹਾਡੇ ਨਾਲ ਸਾਰਿਆਂ ਨਾਲ, ਠੀਕ ਹੈ। ਪਿਆਰ ਕੋਈ ਇਸ ਤਰ੍ਹਾਂ ਥੋੜ੍ਹੀ ਹੋ ਜਾਂਦਾ ਹੈਗਾ, ਹੈ ਨਾ, ਬਿਨਾਂ ਦੇਖੇ। ਕਹਿੰਦੇ ਦਿਲਾਂ ਦਾ ਮੇਲ ਹੁੰਦਾ, दिल का मेल होता है प्यार करना, दिल मिलते हैं तो प्यार होता है, ਹੈ ਨਾ। ਮੇਰੀਆਂ ਭੈਣਾਂ ਮੈਨੂੰ ਇੰਨਾ ਪਿਆਰ ਦੇ ਰਹੀਆਂ, ਹੋਰ ਮੈਨੂੰ ਕੀ ਚਾਹੀਦਾ, ਹੈ ਨਾ? ਸਹੀ ਹੈ ਨਾ? ਕਹਿੰਦੇ ਕੁਛ ਨਾ ਕੁਛ ਪਾਉਣ ਲਈ, ਹੈ ਨਾ, ਕੁਛ ਨਾ ਕੁਛ ਖੋਣਾ ਪੈਂਦਾ ਹੈ। ਆਪਣਾ ਕੀਮਤੀ ਵਕਤ ਜਿਹੜਾ ਆਪਾਂ ਇੱਕ ਦੂਜੇ ਨੂੰ ਦਿੰਦੇ ਹਾਂ, ਹੋਰ ਕੀ ਚਾਹੀਦਾ ਸਾਨੂੰ, ਹੈ ਨਾ? ਸਹੀ ਕਹਿ ਰਹੀ ਹਾਂ ਨਾ ਮੈਂ? ਵਕਤ ਦੇਣ ਨਾਲ ਹੀ ਸਾਡੇ ਦਿਲਾਂ ਦਾ ਮੇਲ ਹੁੰਦਾ, ਜਿਸ ਦੇ ਨਾਲ ਸਾਨੂੰ ਪਿਆਰ ਹੋ ਜਾਂਦਾ ਹੈ। ਤੇ ਬਸ ਹੋਰ ਕੀ ਕਵਾਂ, ਕਰੀਏ ਵਲੌਗ ਸ਼ੁਰੂ ਫਿਰ, ਹਨਾ ਅੱਜ। ਤੇ ਕੱਪੜੇ ਜਿਸ ਤਰ੍ਹਾਂ ਮੈਂ ਦੱਸਿਆ ਸੀਗਾ ਅੱਜ ਸ਼ਾਰਟ ਵੀਡੀਓ ਦੇ ਵਿੱਚ ਵੀ, ਹਨਾ, ਕੱਪੜੇ ਬਹੁਤ ਜ਼ਿਆਦਾ ਹੋ ਗਏ ਸੀਗੇ। ਤੇ ਕੱਲ੍ਹ ਸੀਗਾ ਵੀਰਵਾਰ ਤੇ ਅੱਜ ਹੈਗਾ ਸ਼ੁੱਕਰਵਾਰ ਤੇ ਕੱਲ੍ਹ ਹੈਗਾ ਸ਼ਨੀਵਾਰ। ਸੋ ਇਹਨਾਂ ਦਿਨਾਂ ਨੂੰ ਦੇਖਦੇ ਹੋਏ ਕੱਲ੍ਹ ਦੁਸਹਿਰਾ ਸੀ, ਪਤੀ ਦੇਵ ਕਹਿੰਦੇ ਅੱਜ ਨਹੀਂ ਧੋਣੇ ਕੱਪੜੇ। ਮੈਂ ਕਿਹਾ ਚਲੋ ਠੀਕ ਹੈ, ਹਨਾ। ਵੈਸੇ ਮੈਂ ਦਿਨ ਤਿਉਹਾਰ 'ਤੇ ਕਦੇ ਵੀ ਕੱਪੜੇ ਧੋਂਦੀ ਨਹੀਂ, ਤੇ ਜ਼ਿਆਦਾ ਹੀ ਮਜਬੂਰੀ ਹੋ ਜਾਂਦੀ ਹੈ, ਫਿਰ ਸੋਚਦੇ ਹਾਂ ਆਪਾਂ ਨਾਈਟ ਸੂਟ ਵਗੈਰਾ ਆਪਾਂ ਧੋ ਲੈਂਦੇ ਹਾਂ, ਹਨਾ। ਸਹੀ ਕਹਿ ਰਹੀ ਹਾਂ ਨਾ ਮੈਂ? ਤੇ ਬਸ ਇਸ ਤਰ੍ਹਾਂ ਦਾ ਕੁਛ ਮਾਈਂਡ ਦੇ ਵਿੱਚ ਚੱਲ ਰਿਹਾ ਸੀ। ਫਿਰ ਜਦੋਂ ਕਹਿੰਦੇ ਹੁੰਦੇ ਨਾ, ਜਿਸ ਚੀਜ਼ ਬਿਨਾਂ ਸਰਦਾ ਹੈ ਤੇ ਆਪਾਂ ਉਹ ਕੰਮ ਕਰੀਏ ਕਿਉਂ, ਹਨਾ? ਸਹੀ ਹੈ ਨਾ? ਸਾਰ ਲੈਣਾ ਚਾਹੀਦਾ, ਹਨਾ। ਮੈਂ ਤਾਂ ਵੈਸੇ ਵੀ ਸੱਚ ਦੱਸਾਂ, ਸਾਰ ਲੈਂਦੀ ਹਾਂ ਕੰਮ, ਹਨਾ। ਸਹੀ ਹੈ ਨਾ? ਕਹਿੰਦੇ ਕੰਮ ਸਾਰਨ ਵਾਲਾ ਤੇ ਦਿਲ ਰੱਖਣ ਵਾਲਾ, ਹਨਾ, ਸਹੀ ਹੈ ਨਾ? ਤੇ ਹੋਰ ਕੀ ਕਹਿੰਦੇ ਹੁੰਦੇ ਆ, ਹੋਰ ਮੈਨੂੰ ਪਤਾ ਨਹੀਂ ਹੈ। ਤੁਸੀਂ ਸੁਣਾਓ ਸਾਰੇ ਜਾਣੇ, ਕਿਵੇਂ ਹਾਲ ਹੈ ਤੁਹਾਡਾ ਸਾਰਿਆਂ ਜਣਿਆਂ ਦਾ? ਕਿਸ ਤਰ੍ਹਾਂ ਨਰਾਤੇ ਗਏ ਔਰ ਕਿਸ ਤਰ੍ਹਾਂ ਤੁਸੀਂ ਅੱਗੇ ਵਾਲੇ ਤਿਉਹਾਰਾਂ ਦੀਆਂ ਤਿਆਰੀਆਂ ਕਰ ਰਹੇ ਹੋ, ਹਨਾ? ਮੈਨੂੰ ਤਾਂ ਤੁਸੀਂ ਦੇਖ ਰਹੇ ਹੋ, ਮੈਂ ਕਿਹੜਾ ਲਾਈਵ ਦੇ ਵਿੱਚ ਆਉਂਦੀ ਹਾਂ ਜਿਹੜਾ ਤੁਹਾਨੂੰ ਪੁੱਛੂੰਗੀ, ਹਨਾ। ਪਰ ਲਾਈਵ ਦੇ ਵਿੱਚ ਸਾਰੇ ਜਣੇ ਇਕੱਠੇ ਹੀ ਨਹੀਂ ਹੁੰਦੇ, ਹਨਾ। ਸਹੀ ਹੈ ਨਾ?
ਤੇ ਹੁਣ ਬਸ ਮੈਂ ਸਾਰੇ ਕੱਪੜੇ ਧੋਤੇ ਹੋਏ ਆ, ਜਿਵੇਂ ਤੁਸੀਂ ਦੇਖ ਰਹੇ ਹੋ, ਦੁਪੱਟੇ ਵਗੈਰਾ ਵੀ ਧੋਤੇ ਸੀਗੇ ਮੈਂ। ਕਦੇ ਕਦੇ ਧੋਨੀ ਹੁੰਦੀ ਹਾਂ। ਫਿਰ ਬਸ ਉਸ ਤੋਂ ਬਾਅਦ ਆਪਣੇ ਪਿੰਡੇ ਪਾਣੀ ਸਿੱਟ ਕੇ ਤੇ ਅਸੀਂ ਪਹੁੰਚ ਗਏ ਸੈਕਟਰ ਸੋਲਾਂ ਦੇ ਵਿੱਚ, ਹੈ ਨਾ, ਹੋਸਪਿਟਲ ਦੇ ਵਿੱਚ ਪਹੁੰਚ ਗਏ। ਜਿਵੇਂ ਮੈਂ ਤੁਹਾਨੂੰ ਦੱਸਿਆ ਸੀ, ਹੈ ਨਾ, ਮੇਰੀ ਦਵਾਈ ਖਤਮ ਹੋ ਗਈ ਸੀ ਤੇ ਆਪਾਂ ਦਵਾਈ ਲੈਣ ਗਏ ਸੀ ਤੇ ਉੱਥੇ ਜਾ ਕੇ ਦੇਖਿਆ ਭਾਈ ਲਿਫਟ ਹੀ ਨਹੀਂ ਚੱਲ ਰਹੀ, ਹੈ ਨਾ। ਚੱਲ ਤਾਂ ਰਹੀ ਸੀ, ਰਸ਼ ਬਹੁਤ ਸੀ, ਖੜ੍ਹੀ ਸੀ ਇੱਕ ਜਗ੍ਹਾ। ਫਿਰ ਅਸੀਂ ਭਾਈ ਪੌੜੀਆਂ ਦੇ ਵਿੱਚ ਪੈਦਲ ਗਏ, ਆਏ। ਉਹ ਅੱਗੇ ਤੁਹਾਨੂੰ ਕਲਿੱਪ ਦਿਸਣ ਨੂੰ ਮਿਲੂਗਾ, ਦੇਖਣ ਨੂੰ ਮਿਲੂਗਾ, ਹੈ ਨਾ। ਹੋਸਪਿਟਲ ਜਾ ਕੇ ਤਾਂ ਸੱਚ ਦੱਸਾਂ ਮਨ ਇੰਨਾ ਦੁਖੀ ਹੁੰਦਾ ਹੈ ਨਾ, ਜਲਦੀ ਜਲਦੀ ਮੈਂ ਤਾਂ ਨਹੀਂ ਜਾਂਦੀ। ਕਿਸੇ ਦੇ ਬਾਥਰੂਮ ਦੀ ਪਾਈਪ ਲੱਗੀ, ਕਿਸੇ ਦੀ ਹੱਡੀ ਟੁੱਟੀ ਹੈ, ਹਾਏ ਹਾਏ ਵਿਲਕਦੇ ਹੈ ਸਾਰੇ ਜਾਣੇ। ਹੋਸਪਿਟਲ 'ਚ ਉਹੀ ਪਹੁੰਚਦਾ ਜਿਹੜਾ ਕਹਿੰਦੇ ਨਾ ਆਮ ਇਲਾਜ ਆਪਾਂ ਹੈ ਨਾ ਜਾਂ ਨਹੀਂ ਹੁੰਦਾ, ਡਾਕਟਰ ਜਵਾਬ ਦੇ ਦਿੰਦੇ, ਫਿਰ ਹੋਸਪਿਟਲਾਂ ਦੇ ਵਿੱਚ ਪਹੁੰਚਣਾ, ਹੈ ਨਾ, ਜਿਨ੍ਹਾਂ ਕੋਲ ਪੈਸੇ ਨਹੀਂ ਹੁੰਦੇ, ਹੈ ਨਾ। ਸਹੀ ਹੈ ਨਾ, ਮੈਂ ਸਹੀ ਕਹਿ ਰਹੀ ਹਾਂ ਨਾ ਕਿ ਗਲਤ ਕਹਿ ਰਹੀ ਹਾਂ, ਤੁਸੀਂ ਜ਼ਰੂਰ ਦੱਸਿਓ, ਠੀਕ ਹੈ। ਪਰ ਮੈਂ ਇੱਕ ਗੱਲ ਦੇਖੀ ਹੋਈ ਹੈ, ਹੋਸਪਿਟਲ ਦੇ ਵਿੱਚ ਜਾ ਕੇ ਨਾ ਮਤਲਬ ਸਾਡੀ ਜੜ੍ਹ ਤੋਂ ਹੀ ਪ੍ਰੋਬਲਮ ਫੜੀ ਜਾਂਦੀ ਹੈ ਤੇ ਤਾਂ ਡੋ ਮਤਲਬ ਸਾਰੇ ਹੋਸਪਿਟਲ ਹੀ ਆਉਂਦੇ ਆ, ਹੈ ਨਾ। ਪ੍ਰਾਈਵੇਟ ਕਿੰਨਾ ਕੁ ਬੰਦਾ ਪੈਸਾ ਦਊਗਾ, ਹੈ ਨਾ। ਇਲਾਜ ਕਰਕੇ ਕਰਕੇ ਨਾ ਸਮਝ ਆਈ, ਮੁੜ ਕੇ ਜਵਾਬ ਦੇ ਦਿੰਦੇ ਆ, ਸਹੀ ਹੈ ਨਾ। ਤੇ ਜਿਸ ਟਾਈਮ ਡੇਂਗੂ ਹੋਇਆ ਸੀ, ਕਰੋਨਾ ਹੋਇਆ ਸੀ, ਹਾਏ ਜਵਾਬ ਦਿੰਦੇ ਪ੍ਰਾਈਵੇਟ ਡਾਕਟਰਾਂ ਨੂੰ ਦੇਖਿਆ, ਮੈਂ ਕਹਿੰਦੀ ਹਾਂ ਪੁੱਛੋ ਨਾ ਤੁਸੀਂ, ਹੈ ਨਾ। ਪੂਰੀ ਰਾਤ ਦੋ ਰਾਤਾਂ ਰੱਖ ਕੇ ਫਿਰ ਉਸ ਤੋਂ ਬਾਅਦ ਕਹਿੰਦੇ ਸੀ ਜੀ ਖਤਮ ਹੈ। ਹਾਏ, ਸਰਕਾਰੀ ਹੋਸਪਿਟਲ 'ਚ ਵੀ ਇਸ ਤਰ੍ਹਾਂ ਹੀ ਹੁੰਦਾ, ਖਤਮ ਹੋ ਜਾਂਦੇ ਆ, ਕੇਅਰ ਨਹੀਂ ਹੁੰਦੀ ਜਾਂ ਕੁਛ ਨਹੀਂ ਹੁੰਦਾ, ਪਰ ਕਹਿੰਦੇ ਨਾ ਸਾਰੇ ਡਾਕਟਰ ਇੱਕੋ ਜਿਹੇ ਨਹੀਂ ਹੁੰਦੇ, ਹੈ ਨਾ। ਡਾਕਟਰਾਂ ਦਾ ਵੀ ਸਭ ਦਾ ਹਿਸਾਬ ਕਿਤਾਬ ਅਲੱਗ-ਅਲੱਗ ਹੁੰਦਾ, ਕੋਈ ਬਚਾਉਣ ਦੀ ਕੋਸ਼ਿਸ਼ ਕਰਦਾ ਹੈ ਨਾ, ਤੇ ਕੋਈ ਕਹਿੰਦੇ ਸਾਡੇ ਕੋਲ ਟਾਈਮ ਹੀ ਹੈ ਨਹੀਂ, ਕਿਉਂਕਿ ਉਹ ਖੁਦ ਮਜਬੂਰ ਹੁੰਦੇ ਹੈ, ਹੈ ਨਾ, ਬਚਾਉਣ ਦੀ ਤਾਂ ਹਰੇਕ ਕੋਈ ਕੋਸ਼ਿਸ਼ ਕਰਦੇ ਹੈ। ਜਿਹਦੀ ਜਿੰਨੀ ਆਈ ਹੈ ਉਵੇਂ ਹੀ, ਹੈ ਨਾ, ਬਸ ਇਸ ਤਰ੍ਹਾਂ ਗੱਲ ਕਹਿਣ ਦਾ ਮਤਲਬ ਹੈ ਕਿ ਆਪਣਾ ਇਲਾਜ ਪੂਰਾ ਹੋ ਜਾਂਦਾ ਸਰਕਾਰੀ ਹੋਸਪਿਟਲ ਜਾ ਕੇ, ਹੈ ਨਾ। ਅਗਰ ਫੀਸ ਨਹੀਂ ਦੇਣੀ ਪੈਂਦੀ ਭਾਈ ਦਵਾਈ ਤਾਂ ਲਿਆਉਣੀ ਪੈਂਦੀ ਹੈ, ਹੈ ਨਾ। ਦਵਾਈ ਤਾਂ ਮਹਿੰਗੀ ਲਿਖ ਕੇ ਦਿੰਦੇ ਆ, ਕੋਈ ਭਾਵੇਂ ਸਸਤੀ ਲਿਖ ਕੇ ਦਿੰਦੇ ਆ, ਪਰ ਇਸ ਤਰ੍ਹਾਂ ਉਹਨਾਂ ਦੇ ਹੱਥੋਂ ਬਹੁਤ ਸਾਰੇ ਪੇਸ਼ੈਂਟ ਨਿਕਲੇ ਹੁੰਦੇ ਆ, ਹੈ ਨਾ। ਤੇ ਦਿਨ ਭਰ ਪਤਾ ਨਹੀਂ ਕਿੰਨੇ ਕਿੰਨੇ, ਹੈ ਨਾ, ਪੇਸ਼ੈਂਟ ਦੇਖਦੇ ਆ, ਐਕਸਪੀਰੀਅੰਸ ਵੀ ਹੋ ਜਾਂਦਾ, ਸਹੀ ਹੈ ਨਾ। ਜਿਵੇਂ ਆਪਾਂ ਨੂੰ ਘਰ ਦੇ ਕੰਮਾਂ ਦਾ ਐਕਸਪੀਰੀਅੰਸ ਹੈ, ਹੈ ਨਾ। ਹੁਣ ਪਹੁੰਚ ਚੁੱਕੇ ਆ ਘਰੇ ਤੇ ਇਹ ਵਾਲਾ ਕਲਿੱਪ ਮੈਂ ਲਾਈਨ ਦੇ ਵਿੱਚ ਖੜ੍ਹੀ ਸੀ, ਬਾਅਦ 'ਚੋਂ ਇਹਨਾਂ ਦਿੱਤਾ ਆਪਾਂ ਬਾਅਦ 'ਚੋਂ ਡੇਢ ਘੰਟੇ ਬਾਅਦ ਮੇਰੀ ਤੁਸੀਂ ਦੇਖੋ ਵਾਰੀ ਆਈ ਉੱਥੇ, ਹੈ ਨਾ। ਡਾਕਟਰ ਮੈਨੂੰ ਕਹਿੰਦੇ ਤੁਸੀਂ ਨਾ ਲਾਈਟ ਸੂਟ ਪਾਇਆ ਕਰੋ, ਤੁਹਾਨੂੰ ਪ੍ਰੋਬਲਮ ਹੈ। ਮੈਂ ਕਿਹਾ ਡਾਕਟਰ ਸਾਹਿਬ ਸੂਟ ਤਾਂ ਪਤਲਾ, ਪਰ ਇਸ ਤਰ੍ਹਾਂ ਹੈ ਨਾ, ਕੀ ਕਹੀਏ ਡਾਕਟਰਾਂ ਨੂੰ ਵੀ, ਹੈ ਨਾ, ਸਹੀ ਹੈ ਨਾ। ਜ਼ਿਆਦਾ ਲਾਈਟ ਪਤਾ ਨਹੀਂ ਕਿਉਂ ਮੈਨੂੰ ਚੰਗੇ ਨਹੀਂ ਲੱਗਦੇ ਕੱਪੜੇ, ਹੈ ਨਾ, ਤੇ ਪਤਲੇ ਪਤਲੇ, ਕੋਈ ਜ਼ਿਆਦਾ ਹੈਵੀ ਸੂਟ ਨਹੀਂ ਹੈਗਾ, ਮਤਲਬ ਜਿਵੇਂ ਆਪਾਂ ਕਹਿ ਦਈਏ ਗਰਮੀ ਆਉਣ ਵਾਲਾ ਨਾ, ਐਸਾ ਕੁਛ ਨਹੀਂ ਹੈ। ਤੇ ਡਾਕਟਰ ਬਹੁਤ ਹਸਮੁਖ ਸੀਗੇ ਜਿਨ੍ਹਾਂ ਕੋਲ ਅਸੀਂ ਗਏ ਸੀਗੇ। ਅੱਜ ਮੈਂ ਡਾਕਟਰ ਸਾਹਿਬ ਨੂੰ ਕਿਹਾ, ਮੈਂ ਡਾਕਟਰ ਸਾਹਿਬ ਜਿਹੜੀ ਜਿਹੜੀ ਦਵਾਈ ਜਿਵੇਂ ਜਿਵੇਂ ਲੈਣੀ ਨਾ ਤੁਸੀਂ ਪੰਜਾਬੀ 'ਚ ਲਿਖ ਦਿਓ। ਮੇਰੇ ਹਸਬੈਂਡ ਨਾ ਹੱਸਣ ਲੱਗ ਗਏ। ਮੇਰੇ ਹਸਬੈਂਡ ਕਹਿੰਦੇ ਹਾਏ ਤੂੰ ਡਾਕਟਰ ਨੂੰ ਕਹਿ ਤਾ। ਮੈਂ ਕਿਹਾ ਹੋਰ, ਮੈਂ ਕਿਹਾ ਮੈਂ ਕਿਹਾ ਆਪਦੀ ਭਾਸ਼ਾ, ਕਹਿੰਦੇ ਉਹਨਾਂ ਕੋਲ ਲਿਖਿਆ ਨਹੀਂ ਜਾ ਰਿਹਾ ਸੀ। ਮੈਂ ਕਿਹਾ ਲੈ ਆਪਦੀ ਭਾਸ਼ਾ ਨਹੀਂ ਲਿਖੀ ਜਾਊਗੀ। ਮੈਂ ਤਾਂ ਸੱਚ ਦੱਸਾਂ ਜਿੱਥੇ ਵੀ ਬਿੰਦਾਸ ਹੋ ਕੇ ਬੋਲ ਲੈਂਦੀ ਹਾਂ, ਸੱਚ ਦੱਸਾਂ ਬੋਲਣ ਵਾਲੇ ਸਾਹਮਣੇ ਅੱਛੇ ਸਾਨੂੰ ਮਿਲ ਜਾਣ, ਹੈ ਨਾ, ਅਤੇ ਚਾਹੇ ਡਾਕਟਰ ਹੈ, ਚਾਹੇ ਕੋਈ ਵੀ ਹੈ, ਅਤੇ ਆਪਾਂ ਗੱਲ ਕਰਨ ਦਾ ਵੀ ਉਸ ਹਿਸਾਬ ਦਾ ਹੀ ਹੈ ਨਾ, ਆਪਾਂ ਜਵਾਬ ਦੇਣ ਲਈ ਤਿਆਰ ਹੁੰਦੇ ਹਾਂ। ਅਤੇ ਕਈ ਤਾਂ ਭਾਈ ਡਾਕਟਰ ਗੱਲ ਹੀ ਨਹੀਂ ਕਰਦੇ, ਹੈ ਨਾ, ਬਸ ਆਪਣਾ ਗੱਲ ਕਰਕੇ। ਅਤੇ ਇਹ ਜਿਵੇਂ ਡਾਕਟਰ ਕੋਲ ਗਏ ਸੀ ਅਸੀਂ, ਬੜੇ ਅੱਛੇ ਤਰੀਕੇ ਨਾਲ ਇਹਨਾਂ ਨੇ ਮਤਲਬ ਆਪਾਂ ਨੂੰ ਦੇਖਿਆ, ਹੈ ਨਾ। ਅਤੇ ਬਾਕੀ ਕਹਿੰਦੇ ਨਾ ਸਭ ਦਾ ਸੁਭਾਅ ਅਲੱਗ ਅਲੱਗ ਹੁੰਦਾ, ਜਿਵੇਂ ਆਪਣਾ ਹੈਗਾ, ਹੈ ਨਾ। ਫਿਰ ਇਹ ਮੈਨੂੰ ਦੱਸਣ ਆ ਗਏ, ਹੈ ਨਾ, ਹੋਸਪਿਟਲ ਦੀਆਂ ਗੱਲਾਂ ਕਰੀ ਜਾਂਦੇ, ਮੈਂ ਇਹਨਾਂ ਨੂੰ ਆਵਾਜ਼ ਮਾਰੀ, ਮੈਂ ਕਿਹਾ ਆ ਜਾਓ ਫਟਾਫਟ ਨਾਸ਼ਤਾ ਲੈ ਲਓ। ਅਤੇ ਅੱਜ ਇਹ ਕਹਿ ਕੇ ਆਏ ਸੀ ਆਫਿਸ ਮੈਂ ਅੱਜ ਲੇਟ ਆਊਂਗਾ, ਹੈ ਨਾ। ਮੈਂ ਇਹਨਾਂ ਨੂੰ ਕਿਹਾ ਸੀ ਜੇ ਤਾਂ ਤੁਸੀਂ ਫਟਾਫਟ ਮੈਨੂੰ ਐਂ ਕਹਿਣਾ ਵੀ ਤੂੰ ਕੈਬ ਕਰਾ ਕੇ ਚਲੀ ਜਾ ਜਾਂ ਮੈਂ ਤੈਨੂੰ ਇੱਥੇ ਛੱਡ ਕੇ ਚਲਾ, ਮੈਂ ਕਿਹਾ ਫਿਰ ਤਾਂ ਮੈਂ ਬਿਲਕੁਲ ਨਹੀਂ ਘਰੋਂ ਕਹਿ ਕੇ ਲੈ ਕੇ ਗਈ ਸੀਗੀ। ਅਤੇ ਜਿੱਥੇ ਜਾਣਾ ਮੈਂ ਇਕੱਲੀ ਵੀ ਜਾ ਆਉਂਦੀ, ਪਰ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਇੱਥੇ ਤੁਹਾਡੇ ਬਿਨਾਂ ਨਾ ਮੈਂ ਵਾਪਸ ਆਊਂਗੀ, ਨਾ ਮੈਂ ਤੁਹਾਡੇ ਨਾਲ ਜਾਊ ਤੁਹਾਡੇ ਬਿਨਾਂ ਜਾਊਂਗੀ, ਹੈ ਨਾ। ਅਤੇ ਫਿਰ ਆ ਗਏ ਸੀ, ਐਵੇਂ ਕਵਾਂ, ਹੈ ਨਾ। ਕਦੇ ਕਦੇ ਤਾਂ ਆਪਣੇ ਪਤੀ ਵੀ ਗੱਲ ਸੁਣ ਲੈਂਦੇ ਹਨ, ਅੱਛਾ ਲੱਗਦਾ ਹੈ ਨਾ, ਸਹੀ ਹੈ ਨਾ। ਅਤੇ ਕਿਸੇ ਟਾਈਮ ਟਾਈਮ ਨਹੀਂ ਹੁੰਦਾ, ਇਹਨਾਂ ਨੂੰ ਵੀ ਮਜਬੂਰੀ ਹੁੰਦੀ ਹੈ, ਜਿੱਥੇ ਆਫਿਸ ਸਰ ਜਾਂਦਾ ਤਾਂ ਫਿਰ ਉੱਥੇ ਸਰ ਜਾਂਦਾ ਹੈ ਨਾ, ਸਹੀ ਹੈ ਨਾ। ਇਸ ਤਰ੍ਹਾਂ ਦਾ ਕੰਮ ਹੋ ਜਾਂਦਾ ਹੈਗਾ। ਹੁਣ ਆਪਾਂ ਵੀ ਕਿਸੇ ਟਾਈਮ ਕਹਿ ਦਿੰਦੇ ਹਾਂ ਵੀ ਇਸ ਟਾਈਮ ਅਸੀਂ ਜਾ ਨਹੀਂ ਸਕਦੇ ਘਰ ਦਾ ਕੰਮ ਛੱਡ ਕੇ, ਹੈ ਨਾ, ਸਹੀ ਹੈ ਨਾ। ਅਤੇ ਬਸ ਇਸ ਤਰ੍ਹਾਂ ਹੀ ਹੈ। ਕਹਿੰਦੇ ਪਿਆਰ ਹਸਬੈਂਡ ਵਾਈਫ ਦਾ ਵਧਣਾ ਚਾਹੀਦਾ, ਘਟਣਾ ਨਹੀਂ ਚਾਹੀਦਾ। ਜਿੱਥੇ ਕਹਿੰਦੇ ਥੋੜ੍ਹਾ ਜਿਹਾ ਘਟਦਾ ਨਾ, ਤੇ ਫਿਰ ਉੱਥੇ ਆਪਣੇ ਆਪ ਹੀ, ਹੈ ਨਾ, ਇੱਕ ਦੂਜੇ ਦੀ ਗਲਤੀ ਸਾਨੂੰ ਸਵੀਕਾਰ ਕਰ ਲੈਣੀ ਚਾਹੀਦੀ ਹੈ ਦੋਸਤੋ, ਹੈ ਨਾ। ਸਹੀ ਕਹਿ ਰਹੀ ਹਾਂ ਨਾ ਮੈਂ? ਮੈਂ ਆਪਣੀ ਭੈਣਾਂ ਨਾਲ ਗੱਲਾਂ ਕਰੀ ਜਾਂਦੀ ਹਾਂ, ਮੇਰੇ ਵੀਰਾਂ ਨਾਲ ਅਗਰ ਵਲੋਗ ਦੇਖਦੇ ਤਾਂ ਵੀਰਾਂ ਨਾਲ ਗੱਲਾਂ, ਬੱਚੇ ਦੇਖਦੇ ਬੱਚਿਆਂ ਨਾਲ ਵੀ ਗੱਲਾਂ ਕਰੀ ਜਾ ਰਹੀ ਹਾਂ। ਜ਼ਰੂਰ ਦੱਸਿਆ ਕਰੋ, ਵੱਡੇ ਦੇਖਦੇ ਆ ਤਾਂ ਵੱਡਿਆਂ ਨਾਲ ਵੀ ਗੱਲਾਂ ਕਰਦੀ ਹਾਂ, ਹੈ ਨਾ। ਇਹ ਸਾਰਿਆਂ ਵਾਸਤੇ ਮੈਂ ਗੱਲ ਕਹਿ ਰਹੀ ਹਾਂ, ਹੈ ਨਾ, ਪਿਆਰ ਚਾਹੇ ਕੈਸਾ ਵੀ ਹੈ ਹਸਬੈਂਡ ਵਾਈਫ ਦਾ, ਚਾਹੇ ਕਿਸੇ ਚੀਜ਼ ਦਾ ਵੀ। ਹੁਣ ਬਸ ਮੈਂ ਦੁਪੱਟੇ ਤੈਅ ਮਾਰੀ ਜਾਂਦੀ, ਤਾਰਾ ਰਾਣੀ ਆਪਣਾ ਫੋਨ ਕਰੀ ਜਾਂਦੀ ਹੈ ਅਤੇ ਸੁਣੀ ਜਾਂਦੀ ਹੈ, ਨਾਲ ਦੀ ਨਾਲ ਆਪਣਾ ਝਾੜੂ ਲਾਈ ਜਾਂਦੀ ਹੈ, ਹੈ ਨਾ। ਅਤੇ ਦੁਪੱਟੇ ਮੈਂ ਕਾਫੀ ਟਾਈਮ ਬਾਅਦ ਧੋਤੇ ਆਪਣੇ, ਪਏ ਰਹਿੰਦੇ, ਟੰਗ ਦਿੰਦੀ ਹਾਂ, ਹੈ ਨਾ। ਅਤੇ ਫਿਰ ਮੈਂ ਕਿਹਾ ਚੱਲ ਇਹਨਾਂ ਨੂੰ ਧੋ ਦਿੰਦੀ ਹਾਂ ਅੱਜ, ਸਰਫ 'ਚੋਂ ਕੱਢ ਦਿੰਦੀ ਹਾਂ, ਪਰ ਮੈਨੂੰ ਇੰਨਾ ਨਹੀਂ ਮਤਲਬ ਸੀਗਾ ਕਿ ਮੈਨੂੰ ਇੱਕਦਮ ਜਾਣਾ ਪੈਣਾ। ਬਸ ਇਸ ਤਰ੍ਹਾਂ ਆ ਕੇ ਜਿਹੜਾ ਕੰਮ ਆਪਾਂ ਨੂੰ ਸੰਭਾਲਣਾ ਪੈਂਦਾ ਘਰੇ, ਹੈ ਨਾ। ਸਾਢੇ ਗਿਆਰਾਂ ਵਜੇ ਦਾ ਟਾਈਮ ਹੋ ਚੁੱਕਿਆ ਇਸ ਟਾਈਮ। ਬਸ ਮੈਂ ਕੱਪੜੇ ਉਲਟ ਪੁਲਟ ਕਰ ਦਿੰਦੀ ਹਾਂ ਇਸ ਟਾਈਮ। ਬਾਕੀ ਇੱਕ ਵਾਰੀ ਤਾਂ ਤਾਰਾਂ ਦੇ ਸਾਰੇ ਹੇਠ ਉੱਤੇ ਪਾ ਦਿੰਦੀ ਹਾਂ। ਅਤੇ ਆਪਣੀਆਂ ਨਾ ਤਾਰਾਂ ਜਿਹੜੀਆਂ ਹੈਗੀਆਂ ਚਾਰ ਹੈ, ਤੁਸੀਂ ਦੇਖ ਲਓ, ਦੋ ਇੱਧਰ ਹੈ ਅਤੇ ਦੋ ਉੱਧਰ ਹੈ, ਹੈ ਨਾ। ਫਿਰ ਵੀ ਸਟੈਂਡ ਕੱਢਣਾ ਪੈਂਦਾ, ਮੰਜਾ ਕੱਢਣਾ ਪੈਂਦਾ, ਹੈ ਨਾ। ਫਿਰ ਕਿੰਨਾ ਜਾ ਕੇ ਸਮਾਨ ਇਕੱਠਾ, ਤਾਂ ਕਿਤੇ ਜਾ ਕੇ ਕੱਪੜੇ ਸੁੱਕਦੇ ਆ, ਹੈ ਨਾ। ਅਤੇ ਮੇਰੇ ਹਸਬੈਂਡ ਕਹਿੰਦੇ ਤੂੰ ਰੋਜ਼ ਧੋ ਲਿਆ ਕਰ, ਮੈਂ ਕਹਿੰਦਾ ਮੈਂ ਨਹੀਂ ਧੋਂਦੀ ਰੋਜ਼, ਹੈ ਨਾ। ਕੰਮ ਉਨਾ ਹੀ ਕਰਨਾ ਪੈਂਦਾ ਹੈਗਾ, ਹੈ ਨਾ, ਸਹੀ ਹੈ ਨਾ। ਇੱਕ ਸਾਡਾ ਬੋਰਡ ਲਾਉਣਾ ਪੈਂਦਾ, ਸੱਚ ਦੱਸਾਂ ਮੈਂ, ਜਿਹੜੀ ਮੇਨ ਪ੍ਰੋਬਲਮ ਮੈਨੂੰ ਮਸ਼ੀਨ ਹਮੇਸ਼ਾ ਸੈੱਟ ਹੋਣੀ ਚਾਹੀਦੀ ਹੈ। ਪਰ ਇਸ ਤਰ੍ਹਾਂ ਕੀ ਕਰੀਏ, ਹੈ ਨਾ, ਜਿਵੇਂ ਜਿਵੇਂ ਜਗ੍ਹਾ ਹੁੰਦੀ ਹੈ, ਹੁਣ ਸ਼ੈੱਡ ਪਵਾਉਣਾ ਪਊਗਾ ਅਗਰ ਬੋਰਡ ਲਗਾਉਂਦੇ ਹਾਂ ਤਾਂ, ਹੈ ਨਾ, ਕਾਹਦੇ ਵਾਸਤੇ? <laughs> ਆਪਦੇ ਘਰੇ ਜਾਵਾਂਗੇ, ਆਪਦੇ ਘਰੇ ਸਾਰਾ ਕੁਛ ਕੰਮ ਕਰਾਵਾਂਗੇ, ਹੈ ਨਾ। ਪੂਰਾ ਟਾਈਮ 'ਤੇ ਜੋ ਵੀ ਚੀਜ਼, ਹੈ ਨਾ, ਸਾਨੂੰ ਚਾਹੀਦੀ ਹੈ, ਉਹ ਸਾਰੀ ਲਵਾਵਾਂਗੇ, ਹੈ ਨਾ। ਜਦੋਂ ਰੱਬ ਨੇ ਟਾਈਮ ਦਿੱਤਾ। ਅਤੇ ਦੇਖੋ ਪੰਜਾਬੀ 'ਚ ਲਿਖਾ ਕੇ ਲਈ ਮੈਂ।
ਪਿਛਲੀ ਵਾਰ ਇਹਨਾਂ ਨੇ ਨਾ ਟਿਊਬ 'ਤੇ ਭਾਈ ਗਲਤ ਲਿਖਤੀਆਂ, ਦਵਾਈਆਂ 'ਤੇ ਗਲਤ ਕੁਛ ਲਿਖਤਾ, ਹੈ ਨਾ, ਵੀ ਇਸ ਟਾਈਮ ਲੈਣੀ, ਉਸ ਟਾਈਮ। ਮੈਂ ਡਾਕਟਰ ਤੋਂ ਹੀ ਲਿਖਾ ਕੇ ਲਿਆਉਂਗੀ, ਚੱਲ ਕੋਈ ਨਹੀਂ, ਸ਼ਰਮ ਕਾਹਦੀ ਇਸ ਦੇ ਵਿੱਚ, ਹੈ ਨਾ। ਅਤੇ ਫਿਰ ਬਸ ਮੈਂ ਰਸੋਈ 'ਚ ਆ ਗਈ ਅਤੇ ਹਜੇ ਚਾਦਰ ਚੁੱਦਰ ਵਿਛਾਉਣ ਵਾਲੀ ਪਈ ਸੀਗੀ। ਇਸ ਟਾਈਮ ਮੈਂ ਰਸੋਈ 'ਚ ਆ ਕੇ ਫਿਰ ਮੈਂ ਦੇਖਣ ਲੱਗ ਜਾਂਦੀ ਹਾਂ ਦੁਪਹਿਰ ਦਾ ਫਟਾਫਟ, ਹੈ ਨਾ, ਵੀ ਕੀ ਸਾਨੂੰ ਦੁਪਹਿਰੇ ਖਾਣਾ ਹੈ, ਅਸੀਂ ਕੀ ਮਤਲਬ ਪੀਣਾ। ਇੱਕ ਚੀਜ਼ ਤਾਂ ਮੈਂ ਬਣਾ ਕੇ ਦੇਖ ਲਓ ਇਸ ਟਾਈਮ ਰੱਖ ਦਿੰਦੀ ਹਾਂ, ਹੈ ਨਾ। ਅਤੇ ਵੈਸੇ ਤਾਂ ਮੈਂ ਤੁਹਾਨੂੰ ਇਸ ਟਾਈਮ ਸਬਜ਼ੀ ਹੀ ਬਣਾਉਂਦੀ ਨਜ਼ਰ ਆਉਂਦੀ ਹਾਂ, ਪਰ ਅੱਜ ਸਬਜ਼ੀ ਕੋਈ ਵੀ ਨਹੀਂ ਸੀ ਘਰੇ। ਮੈਨੂੰ ਕਹਿੰਦੇ ਦੁਪਹਿਰੇ, ਮੈਂ ਕਿਹਾ ਡਾਕਟਰ ਨੇ ਮਨਾ ਹੀ ਕੀਤਾ, ਧੁੱਪ 'ਚ ਨਹੀਂ ਨਿਕਲਣਾ ਤੁਸੀਂ, ਹੈ ਨਾ। ਅਤੇ ਕਹਿੰਦੇ ਨਾ ਜਿਸ ਚੀਜ਼ਾਂ ਨੂੰ ਡਾਕਟਰ ਮਨਾ ਕਰਦਾ, ਦਵਾਈਆਂ ਤਾਂ ਆਪਾਂ ਲੈ ਲੈਂਦੇ, ਉਹ ਵੀ ਚੀਜ਼ਾਂ ਨੂੰ ਆਪਾਂ ਨੂੰ ਮੰਨਣਾ ਪੈਂਦਾ, ਹੈ ਨਾ। ਅਤੇ ਮੈਂ ਜ਼ਿਆਦਾ ਦੇਰ ਧੁੱਪ 'ਚ ਕੰਮ ਵੀ ਕਰ ਲਾਂ ਨਾ, ਮੇਰੇ ਇਰੀਟੇਸ਼ਨ ਹੋਣ, ਮੈਨੂੰ ਮਤਲਬ ਬੇਚੈਨੀ, ਘਬਰਾਹਟ ਹੋਣ ਲੱਗ ਜਾਂਦੀ ਹੈ, ਹੈ ਨਾ। ਅਤੇ ਜਿਵੇਂ ਮੈਂ ਦੱਸਦੀ ਹੁੰਦੀ ਹਾਂ, ਫਿਰ ਆਪਾਂ ਇੱਕੋ ਦਮ ਏ ਸੀ ਥੱਲੇ ਆ ਜਾਂਦੇ ਹਾਂ, ਹੈ ਨਾ, ਸਹੀ ਗੱਲ ਹੈ ਨਾ। ਅਤੇ ਫਿਰ ਮੈਨੂੰ ਕਹਿੰਦੇ ਚੱਲ ਆਪਾਂ ਸ਼ਾਮ ਨੂੰ ਜਾ ਕੇ ਆਵਾਂਗੇ। ਫਿਰ ਅੱਜ ਅਸੀਂ ਰਾਤ ਨੂੰ ਜਿਵੇਂ ਸਬਜ਼ੀ ਮੰਡੀ ਗਏ, ਹੈ ਨਾ, ਲੇਟ ਹੋ ਗਈ ਮੈਂ ਤਾਂ ਹੀ ਵਲੋਗ ਪਾਉਣ ਨੂੰ। ਆ ਕੇ ਫਿਰ ਭਾਈ ਰੋਟੀ ਟੁੱਕ ਕੀਤਾ। ਇਸ ਤਰ੍ਹਾਂ ਦਾ ਮੈਂ ਚਟਨੀ ਬਣਾਈ ਸੀ, ਬਣਾਇਆ ਤਾਂ ਕੁਛ ਵੀ ਨਹੀਂ ਸੀ, ਜਾਂਦੀ ਹੋਈ ਰੋਟੀ ਬਣਾ ਗਈ ਸੀ, ਭਾਂਡੇ ਮਾਂਜ ਗਈ ਸੀ ਸਾਰੇ, ਹੈ ਨਾ। ਅਤੇ ਗਾਂਹ ਸ਼ਾਮ ਨੂੰ ਭਾਈ ਮੈਂ ਪਕੌੜੇ ਵੀ ਬਣਾਏ, ਦੁਪਹਿਰੇ ਫਿਰ ਰੋਟੀ ਵੀ ਬਣਾਈ। ਇਹ ਨਹੀਂ ਮੈਂ ਸਾਰਾ ਕੁਛ ਨਹੀਂ ਕੀਤਾ, ਸਾਰਾ ਕੰਮ ਮੈਂ ਕੀਤਾ। ਪੋਹਾ ਤਾਂ ਮੈਂ ਇੱਕ ਵਾਰ ਇੱਕ ਬਸ ਇਸ ਤਰ੍ਹਾਂ ਹੀ ਬਣਾ ਕੇ ਰੱਖਤਾ ਸੀਗਾ ਮੈਂ, ਹੈ ਨਾ। ਮੈਂ ਕਿਹਾ ਚੱਲ ਬਣਾ ਕੇ ਕੋਈ ਨਾ ਕੋਈ ਚੀਜ਼ ਪਈ ਹੁੰਦੀ ਹੈ, ਖੋਜ ਹੀ ਪੈਂਦੀ ਰਹਿੰਦੀ। ਮੈਂ ਡਾਕਟਰ ਨੂੰ ਕਿਹਾ, ਮੈਂ ਕਿਹਾ ਮੈਨੂੰ ਡਾਕਟਰ ਸਾਹਿਬ ਖੋਜ ਹੀ ਪੈਂਦੀ ਰਹਿੰਦੀ, ਸਵੇਰੇ ਉੱਠਦੀ ਹਾਂ ਮੇਰੀ ਅੱਡੀਆਂ ਨਹੀਂ ਲੱਗਦੀਆਂ ਥੱਲੇ। ਕਹਿੰਦੇ ਹੁਣ ਸਭ ਕੁਛ ਲੱਗੂਗਾ। ਮੇਰੀ ਹਾਸੀ ਨਿਕਲ ਗਈ। ਮੈਂ ਕਿਹਾ ਡਾਕਟਰ ਸਾਹਿਬ ਮੈਨੂੰ ਤਾਂ ਸੁਸਤੀ ਆਉਂਦੀ, ਰੈਸਟ ਕਰਨ ਨੂੰ ਜੀ। ਕਹਿੰਦੇ ਆਰਾਮ ਨਾਲ, ਕਹਿੰਦੇ ਸਾਰਾ ਦਿਨ ਕੰਮ ਥੋੜ੍ਹੀ ਕਰਨਾ, ਰੈਸਟ ਕਰਿਆ ਕਰੋ। ਮੇਰੇ ਹਸਬੈਂਡ ਮੇਰੇ ਵੱਲ ਦੇਖਣ ਲੱਗ ਗਏ। ਇਸ ਤਰ੍ਹਾਂ ਦਾ ਨਾ ਜਿਵੇਂ ਕਹਿੰਦੇ ਨੇ ਡਾਕਟਰ ਵੀ ਹੱਸਮੁੱਖ ਮਿਲ ਜਾਂਦੇ, ਅੱਧੀ ਬਿਮਾਰੀ ਤਾਂ ਸਾਡੀ ਐਂ ਹੀ ਦੂਰ ਹੋ ਜਾਂਦੀ ਹੈ, ਹੈ ਨਾ। ਸਹੀ ਕਹਿ ਰਹੀ ਹਾਂ ਨਾ ਮੈਂ? ਅਤੇ ਘਰੇ ਤਾਂ ਆਪਾਂ ਹਾਏ ਹਾਏ ਕਰਦੇ ਰਹਿੰਦੇ ਹਾਂ, ਪਰ ਡਾਕਟਰਾਂ ਕੋਲ ਜਾ ਕੇ ਨਾ ਆਪਾਂ ਥੋੜ੍ਹਾ ਜਿਹਾ ਆਪਣੇ ਆਪ ਨੂੰ ਠੀਕ ਵੈਸੇ ਹੀ ਮਹਿਸੂਸ ਕਰਨ ਲੱਗ ਜਾਂਦੇ ਹਾਂ, ਹੈ ਨਾ। ਅਤੇ ਹੁਣ ਬਸ ਮੈਂ ਦਾਲਾਂ ਕੱਢੀਆਂ ਸੀ, ਮੈਂ ਸੋਚਿਆ ਸੀ ਦਾਲ ਬਣਾ, ਮੈਂ ਕਿਹਾ ਕੀ ਰੋਜ਼-ਰੋਜ਼ ਦਾਲ ਬਣਾਈਏ, ਹੈ ਨਾ। ਸੌਂਫ ਦਾ ਪੈਕਟ ਕੱਢਿਆ ਸੀ ਮੈਂ ਡੱਬੀ 'ਚ ਪਾਉਣ ਨੂੰ, ਮੈਂ ਕਿਹਾ ਚੱਲ ਕੇਰਾਂ ਇੱਕ ਵਾਰ ਐਂ ਰੱਖ ਦਿੰਦੀ ਹਾਂ। ਫਿਰ ਸਿਲੰਡਰ ਸਲੁੰਡਰ ਭਾਈ ਪਿੱਛੇ ਕਰਕੇ ਫਿਰ ਕਿਤੇ ਸਾਫ਼ ਸਫਾਈ ਕਰਵਾਈ ਅੱਜ ਮੈਂ, ਨਾਲ ਕਰਵਾਉਣਾ ਪੈਂਦਾ, ਹੈ ਨਾ ਇਹਨਾਂ ਦੇ। ਉਹ ਆਪਣਾ ਤਿਆਰ ਸੀ, ਮੂੰਗਫਲੀਆਂ ਪਾਤੀਆਂ ਸੀ, ਭੁਜੀਆ ਪਾਤਾ ਸੀ। ਲਓ ਜੀ ਦੇਖ ਲਓ ਕਿੰਨਾ ਸੋਹਣਾ ਆਪਣਾ ਖਿਲਿਆ ਖਿਲਿਆ। ਮੈਨੂੰ ਐਂ ਲੱਗਦਾ ਕਿਸੇ ਟਾਈਮ ਨਾ ਆਪਣਾ ਕੜਾਹੀਆ ਵੀ ਠੀਕ ਨਹੀਂ ਹੈਗਾ, ਹੈ ਨਾ, ਅਤੇ ਵੀਡੀਓ 'ਚ ਸਹੀ ਨਹੀਂ ਆਉਂਦਾ ਹੈਗਾ। ਲਿਆਵਾਂਗੇ ਕੜਾਹੀਆ, ਹੈ ਨਾ। ਸਾਰੀਆਂ ਚੀਜ਼ਾਂ ਜ਼ਰੂਰੀ ਹੋ ਜਾਂਦੀਆਂ, ਹੈ ਨਾ, ਸਹੀ ਹੈ ਨਾ। ਮਾਇਆ ਦੇ ਪਿੱਛੇ ਹਰੇਕ ਚੀਜ਼ ਅਧੂਰੀ ਹੋ ਜਾਂਦੀ ਹੈ। ਚੀਜ਼ਾਂ ਤਾਂ ਸਾਰੀਆਂ ਹੀ ਲੈਣੀਆਂ ਜ਼ਰੂਰੀ ਹੈ, ਪਰ ਕਹਿੰਦੇ ਜੋ ਹੈ ਉਸੇ 'ਚ ਹੀ ਖੁਸ਼ ਰਹਿਣਾ ਚਾਹੀਦਾ, ਹੈ ਨਾ। ਜਦੋਂ ਟਾਈਮ ਆਊਗਾ ਸਾਨੂੰ ਮਿਲ ਜਾਣਗੀਆਂ ਨਵੀਆਂ ਚੀਜ਼ਾਂ, ਹੈ ਨਾ। ਬਹੁਤ ਕੁਛ ਲੈਣ ਵਾਲਾ ਹੁੰਦਾ ਅਤੇ ਬਸ ਕਹਿੰਦੇ ਨਾ ਕਦੇ ਵੀ ਕਿਸੇ ਦੀਆਂ ਵੀ ਖੁਆਇਸ਼ਾਂ ਪੂਰੀਆਂ ਨਹੀਂ ਹੁੰਦੀਆਂ, ਹੈ ਨਾ, ਸਹੀ ਹੈ ਨਾ। ਅਤੇ ਨਾ ਹੀ ਹੋਣੀਆਂ ਮਰਦੇ ਦਮ ਤੱਕ, ਕੁਛ ਨਾ ਕੁਛ ਅਧੂਰਾ ਤਾਂ ਫਿਰ ਵੀ ਰਹਿ ਜਾਂਦਾ ਹੈ ਨਾ, ਸਹੀ ਹੈ ਨਾ। ਪੂਰੇ ਤਾਂ ਆਪਾਂ ਹੋ ਜਾਂਦੇ, ਚੀਜ਼ਾਂ ਹਮੇਸ਼ਾ ਸਾਡੀਆਂ ਅਧੂਰੀਆਂ ਹੀ ਰਹਿੰਦੀਆਂ, ਹੈ ਨਾ, ਸਹੀ ਹੈ ਨਾ। ਜ਼ਿੰਦਗੀ ਸਾਡੀ ਪੂਰੀ ਹੋ ਜਾਂਦੀ ਹੈ।
ਤੇ ਅੱਜ ਮੈਂ ਤਾਂ ਹੀ ਆਰਾਮ ਨਾਲ ਵਲੋਗ ਬਣਾਇਆ, ਮੈਂ ਆਰਾਮ ਨਾਲ ਗੱਲਾਂ ਕਰਾਂਗੀ ਤੁਹਾਡੇ ਨਾਲ ਬੈਠ ਕੇ, ਹੈ ਨਾ। ਫਟਾਫਟ ਸੱਤ ਅੱਠ ਵਜੇ ਦੇ ਨੂੰ ਪਾ ਤਾਂ ਦਿੰਦੀ, ਫਿਰ ਇਹਨਾਂ ਦੇ ਆਫਿਸ ਆਉਣ ਤੋਂ ਬਾਅਦ ਫਿਰ ਅਸੀਂ ਜਿਵੇਂ ਤੁਹਾਨੂੰ ਦੱਸਿਆ ਮੰਡੀ ਗਏ, ਫਟਾਫਟ ਦਬੜ ਦਬੜ ਨਹੀਂ ਫਿਰ ਮੇਰੇ ਕੋਲ ਬੋਲਿਆ ਜਾਂਦਾ, ਹੈ ਨਾ। ਅੱਜ ਥੋੜ੍ਹਾ ਜਿਹਾ ਮੈਂ ਵਲੋਗ ਵੱਡਾ ਪਾਇਆ ਸੀ, ਸਵੇਰ ਤੋਂ ਲੈ ਕੇ ਸ਼ਾਮ ਤੱਕ ਦੀ ਰੂਟੀਨ ਸ਼ੇਅਰ ਕੀਤੀ ਜਿਵੇਂ ਤੁਸੀਂ ਦੇਖ ਰਹੇ ਹੋ, ਹੈ ਨਾ। ਤੇ ਨਾ ਮੈਂ ਵੀਡੀਓ ਤੇਜ਼ ਕੀਤੀ ਕਿਉਂਕਿ ਹਜੇ ਮੈਨੂੰ ਇਹਦੇ ਵਿੱਚ ਇੰਨਾ ਕੰਮ ਨਹੀਂ ਕਰਨਾ ਆਉਂਦਾ, ਹੈ ਨਾ। ਹੋਰ ਫੋਨ ਵੀ ਹੌਲੀ ਹੌਲੀ ਚਲਾਉਣਾ ਪੈਂਦਾ, ਹੈ ਨਾ। ਤੇ ਫੋਨ ਬਦਲਣ ਦਾ ਵੀ ਬਸ ਹੁਣ ਤੁਹਾਨੂੰ ਮੈਂ ਕੀ ਦੱਸਾਂ, ਹੈ ਨਾ, ਬੜਾ ਵੱਡਾ ਕੰਮ ਹੈ। ਜਿਨ੍ਹਾਂ ਕੋਲ ਅਸੀਂ, ਹੈ ਨਾ, ਦੂਆ ਭਾਜੀ ਤੋਂ ਲੈ ਕੇ ਆਏ ਸੀਗੇ ਫੋਨ, ਤੇ ਉਹ ਵੀ ਕਹਿੰਦੇ ਕਹਿੰਦੇ ਫੋਨ ਦੀ ਜਿਹੜੀ ਗੈਲਰੀ ਖਾਲੀ ਕਰਨੀ ਨਾ, ਫੋਨ ਤਾਂ ਬੰਦਾ ਲੈ ਲੈਂਦਾ, ਬਹੁਤ ਮੁਸ਼ਕਿਲ ਹੈ, ਹੈ ਨਾ। ਤੇ ਬਸ ਕੁਛ ਚੀਜ਼ਾਂ ਇਹੋ ਜਿਹੀਆਂ ਹੁੰਦੀਆਂ ਕਿ ਜਿਹੜੀਆਂ ਸਾਨੂੰ ਕਰਨੀਆਂ ਨਹੀਂ ਆਉਂਦੀਆਂ, ਪਰ ਟਾਈਮ 'ਤੇ ਸਾਨੂੰ ਕਰਨੀਆਂ ਆ ਜਾਂਦੀਆਂ। ਹੁਣ ਬਸ ਮੈਂ ਭਾਂਡੇ ਮਾਂਜੀ ਜਾਂਦੀ ਹਾਂ ਤੇ ਮੈਂ ਕਿਹਾ ਚੱਲ ਭਾਂਡੇ ਮਾਂਜ ਦਿੰਦੀ ਹਾਂ ਪੱਖਾ ਚਲਾ ਕੇ। ਤੇ ਬਹੁਤ ਅੱਛਾ ਲੱਗ ਰਿਹਾ ਸੀਗਾ ਅੱਜ ਮੈਨੂੰ, ਹੈ ਨਾ, ਵੀ ਮੈਂ ਡਾਕਟਰ ਕੋਲ ਜਾਈ। ਸਭ ਤੋਂ ਭਾਰੀ ਕੰਮ ਸਾਡਾ ਹੋ ਜਾਂਦਾ ਹੈ ਨਾ, ਇੱਕ ਭਾਰ ਹੁੰਦਾ ਆਪਣੇ ਕਿ ਆਪਾਂ ਡਾਕਟਰ ਕੋਲ ਜਾਣਾ ਹੈ, ਇਸ ਚੀਜ਼ ਦੀ ਦਵਾਈ ਹੈ, ਚਾਹੇ ਡਾਕਟਰ ਨੇ ਅੱਗੋਂ ਵੀਹ ਦਿਨਾਂ ਦੀ ਹੋਰ ਲਿਖਤੀ, ਹੈ ਨਾ। ਕਹਿੰਦੇ ਜੇ ਅਗਰ ਤੁਹਾਨੂੰ ਸੂਟ ਕਰ ਗਈ, ਮਤਲਬ ਹੈ ਸੂਟ ਤਾਂ ਕਰ ਹੀ ਗਈ ਹੈ, ਹੈ ਨਾ, ਜਿਵੇਂ ਮਤਲਬ ਕੋਈ ਹੋਰ ਲਿਖ ਕੇ ਦਿੱਤੀ ਹੋਊਗੀ ਨਾ, ਤੇ ਜਿਵੇਂ ਚੇਂਜ ਕਰਕੇ ਦਿੱਤੀ ਹੈ। ਫਿਰ ਡਾਕਟਰ ਕਹਿੰਦੇ ਵੀ ਅਗਰ ਤੁਹਾਨੂੰ ਇਹ ਠੀਕ ਲੱਗੀ ਦਵਾਈ, ਤੁਸੀਂ ਅੱਗੇ ਵੀ ਵੀਹ ਦਿਨ ਲੈ ਸਕਦੇ ਹੋ। ਮਤਲਬ ਇੰਨਾ ਟਾਈਮ ਸਾਡੇ ਕੋਲ ਖੁੱਲ੍ਹਾ। ਚਲੋ ਮੈਂ ਸੋਚਦੀ ਹਾਂ ਇਲਾਜ ਕਰਾਉਣਾ ਪੂਰਾ ਕਰਾਓ, ਹੈ ਨਾ, ਅਧੂਰਾ ਇਹ ਨਹੀਂ ਹੈ ਕਿ ਜਾਇਆ ਨਹੀਂ ਗਿਆ ਜਾਂ ਕਿਵੇਂ ਵੀ। ਹੁਣ ਦੇਖੋ ਤੁਸੀਂ, ਕੱਲ੍ਹ ਪਰਸੋਂ ਮੇਰੀ ਦਵਾਈ ਮਤਲਬ ਖਤਮ ਸੀ, ਹੈ ਨਾ, ਤੇ ਐਂਡ ਸੀਗਾ। ਫਿਰ ਮੈਂ ਕਿਹਾ ਚੱਲ ਯਾਰ ਲੈ ਹੀ ਲੈਂਦੇ ਹਾਂ ਦਵਾਈ ਤਾਂ, ਹੈ ਨਾ, ਜਿਹੜੀ ਲਗਾਤਾਰ ਚੀਜ਼ ਲਿੱਤੀ ਜਾਵੇ ਠੀਕ ਹੈ, ਜਿਸ ਚੀਜ਼ ਤੋਂ ਅਸੀਂ ਬਹੁਤ ਜ਼ਿਆਦਾ ਪਰੇਸ਼ਾਨ ਹੋ ਰਹੇ ਹਾਂ। ਹੁਣ ਇਹੀ ਆਪਾਂ ਪ੍ਰਾਈਵੇਟ ਇਲਾਜ ਕਰਾਉਂਦੇ ਤੇ ਆਪਣੇ ਕਿੰਨੇ ਪੈਸੇ ਲੱਗ ਜਾਣੇ ਸੀ, ਹੈ ਨਾ, ਸਹੀ ਹੈ ਨਾ। ਤੇ ਮੈਂ ਸਕਿਨ ਵਾਲੇ ਕੋਲ ਵੀ ਗਈ ਹੋਈ ਹਾਂ, ਸੱਚ ਦੱਸਾਂ, ਇੱਥੇ ਸਾਡੇ ਹੈਗੇ ਆ ਡਾਕਟਰ, ਤੁਸੀਂ ਕਦੇ ਆਹ ਦੇਖਿਓ ਆਪਣੇ ਗੂਗਲ 'ਤੇ, ਡਾਕਟਰ ਮੰਗਲ ਮੰਗਲਾ ਮੰਗ ਨਹੀਂ ਮਲਿਕਾ, ਹੈ ਨਾ, ਡਾਕਟਰ ਮਲਿਕਾ ਸਕਿਨ ਸਪੈਸ਼ਲਿਸਟ ਹੈ, ਬਹੁਤ ਪੈਸੇ ਲੱਗ ਜਾਂਦੇ ਆ। ਤੇ ਮੰਗਲਾ ਡੋਗਰਾ ਤਾਂ ਗਾਇਨੀ ਹੈ, ਹੈ ਨਾ। ਤੇ ਮਤਲਬ ਇਸ ਤਰ੍ਹਾਂ ਗੱਲ ਕਰਨ ਦਾ ਇਹ ਹੈ ਕਿ ਅਗਰ ਮੇਰੀ ਗੱਲ ਸੁਣੋ, ਅਗਰ ਆਪਣੇ ਕੋਲ ਓਨੇ ਪੈਸੇ ਨਾ ਹੋਣ, ਹੈ ਨਾ, ਤੇ ਆਪਾਂ ਇਲਾਜ ਕਰਾਉਣਾ ਹੋਵੇ ਤੇ ਆਪਾਂ ਆਪਣਾ ਇਲਾਜ ਨਹੀਂ ਕਰਾਵਾਂਗੇ, ਹੈ ਨਾ, ਸਹੀ ਕਹਿ ਰਹੀ ਹਾਂ ਨਾ ਮੈਂ? ਕਈ ਤਾਂ ਮੈਂ ਦੇਖੇ ਹੈ ਇਸ ਤਰ੍ਹਾਂ ਹੀ ਮਤਲਬ ਸੋਚ ਲੈਂਦੇ ਚੱਲ ਇੱਥੋਂ ਹੀ ਦਵਾਈ ਲੈ ਕੇ ਖਾ ਲੈਂਦੇ ਹਾਂ ਜਾਂ ਕਿਵੇਂ। ਮੈਂ ਵੀ ਬਹੁਤ ਵੱਡੀਆਂ ਗਲਤੀਆਂ ਕੀਤੀਆਂ ਹੋਈਆਂ, ਹੈ ਨਾ, ਪਰ ਇਸ ਤਰ੍ਹਾਂ ਮੇਰੇ ਹਸਬੈਂਡ ਬਹੁਤ ਪ੍ਰਾਈਵੇਟ ਲੈ ਕੇ ਘੁੰਮੇ ਮੈਨੂੰ, ਬਹੁਤ ਜ਼ਿਆਦਾ। ਕੋਈ ਡਾਕਟਰ ਐਸਾ ਨਹੀਂ ਸੀ ਮੈਨੂੰ ਲੱਗਦਾ ਜਿਹੜਾ ਮੇਰੇ ਹਸਬੈਂਡ ਨੇ, ਮੈਕਸ ਹੋਸਪਿਟਲ ਤੱਕ ਵੀ ਮੇਰੇ ਹਸਬੈਂਡ ਮੈਨੂੰ ਲੈ ਕੇ ਗਏ ਹੋਏ ਆ। ਤੇ ਉਸ ਟਾਈਮ 'ਤੇ ਟੈਨਸ਼ਨਾਂ ਹੀ ਵਾਹਵਾ ਸੀ, ਹੈ ਨਾ, ਸਹੀ ਹੈ ਨਾ, ਟੈਨਸ਼ਨਾਂ ਹੀ ਬਹੁਤ ਜ਼ਿਆਦਾ ਸੀਗੀਆਂ, ਇੰਨੀਆਂ ਟੈਨਸ਼ਨਾਂ ਸੀ ਪੁੱਛੋ ਨਾ ਤੁਸੀਂ। ਟੈਨਸ਼ਨ ਹੀ ਟੈਨਸ਼ਨ ਕਹਿੰਦੇ ਸੀ ਡਾਕਟਰ। ਮੈਂ ਕਿਹਾ ਯਾਰ ਟੈਨਸ਼ਨ 'ਚੋਂ ਕਦੋਂ ਨਿਕਲੂੰਗੀ, ਹੈ ਨਾ। ਇਹ ਟੈਨਸ਼ਨ ਵੀ ਕਿਹੜੀ ਚੀਜ਼ ਹੈ ਜਿਹੜੀ ਸਾਨੂੰ ਲੈ ਕੇ ਬਹਿ ਜਾਂਦੀ ਹੈ, ਹੈ ਨਾ। ਤੇ ਹੁਣ ਆਪਾਂ ਸੈਲਫ ਸੁਲਫ ਸਾਫ਼ ਕਰ ਲਈ, ਨਾਲ ਨਾਲ ਦੱਸੀ ਜਾਂਦੀ ਹਾਂ, ਹੈ ਨਾ, ਤੇ ਨਾਲ ਚੀਜ਼ਾਂ ਚੱਕ ਕੇ, ਪਤਾ ਨਹੀਂ ਭਾਈ ਇੰਨਾ ਸਾਫ਼ ਸਫਾਈ ਰੱਖਣ ਦੇ ਬਾਵਜੂਦ ਵੀ ਕੀੜੀਆਂ ਆ ਜਾਂਦੀਆਂ, ਹੈ ਨਾ, ਸਹੀ ਹੈ ਨਾ।
ਅਤੇ ਛੋਟੀਆਂ ਛੋਟੀਆਂ ਚੀਜ਼ਾਂ ਆਪਦੇ ਹੱਥ ਨਾਲ ਬਣਾਈ ਹੈ, ਜਿਵੇਂ ਮੈਂ ਤੁਹਾਨੂੰ ਦਿਖਾ ਰਹੀ ਹਾਂ, ਹੈ ਨਾ। ਅਤੇ ਇਹਨੂੰ ਸੈੱਟ ਕਰਨ 'ਤੇ ਵੀ ਐ ਮਤਲਬ ਨਾ ਅਹਿਸਾਸ ਹੁੰਦਾ ਯਾਰ, ਹੈ ਨਾ। ਜਿਵੇਂ ਮੰਨ ਲਓ ਅਸੀਂ ਇਹ ਨਹੀਂ ਹੁੰਦੀ ਕਿ ਆਪਾਂ ਸੋਚਦੇ ਚੀਜ਼ਾਂ ਦੀ ਵੈਲਿਊ ਹੁੰਦੀ ਹੈ, ਹੈ ਨਾ, ਚੀਜ਼ਾਂ ਦੀ ਬਹੁਤ ਜ਼ਿਆਦਾ ਵੈਲਿਊ ਹੁੰਦੀ ਹੈ। ਜਿਵੇਂ ਆਪਾਂ ਹੁਣ ਸੋਚ ਲੈਂਦੇ ਹਾਂ ਵੀ ਆਹ ਚੀਜ਼ ਅਸੀਂ ਉਦੋਂ ਬਣਾਈ ਸੀ, ਉਸ ਚੀਜ਼ਾਂ ਨਾਲ ਜ਼ਿਆਦਾ ਪਿਆਰ ਹੋ ਜਾਂਦਾ। ਕਿੱਥੇ ਇੱਕ ਵੀ ਡੱਬਾ ਨਹੀਂ ਸੀ, ਅੱਜ ਡੱਬੇ ਹੀ ਡੱਬੇ ਹੈ ਨਾ। ਗੱਲ ਇਹ ਨਹੀਂ ਕਿ ਸਾਡੇ ਕੋਲ ਡੱਬੇ ਹੈ ਨਹੀਂ ਜਾਂ ਸਾਡੇ ਕੋਲ ਚੀਜ਼ ਹੈ ਨਹੀਂ, ਅੱਜ ਸਭ ਕੁਛ ਹੈ ਮਾਲਕ ਦਾ ਦਿੱਤਾ, ਬਹੁਤ ਕੁਛ ਹੈ, ਇੰਨਾ ਕੁਛ ਹੈ ਨਾ, ਮੈਂ ਪੁੱਛੋ ਨਾ ਤੁਸੀਂ। ਅਤੇ ਕਿਸੇ ਚੀਜ਼ ਦੀ ਭੁੱਖ ਨਹੀਂ ਰਹੀ, ਔਰ ਨਾ ਹੀ ਮੈਂ ਸੱਚ ਦੱਸਾਂ ਕਦੇ ਭੁੱਖ ਭੁੱਖ ਨਾ ਵੀ ਸੀਗਾ ਤਾਂ ਵੀ ਨਹੀਂ ਮੈਂ ਇਹੋ ਜਿਹੇ ਚੁੱਪ ਚਾਪ ਆਪਣਾ ਕੰਮ ਕਰਕੇ, ਹੈ ਨਾ, ਸਾਰ ਲੈਂਦੇ ਸੀਗੇ ਕੰਮ, ਵੀ ਕੋਈ ਨਹੀਂ, ਅੱਜ ਇਹ ਘੜੀ ਹੈ ਅਤੇ ਕੱਲ੍ਹ ਨੂੰ ਹੋਰ ਵੀ ਵਧੀਆ ਘੜੀ ਆਊਗੀ, ਹੈ ਨਾ। ਕਹਿੰਦੇ ਸਬਰ, ਸਬਰ ਤਾਂ ਬਹੁਤ ਵੱਡੀ ਚੀਜ਼ ਹੈ, ਬਹੁਤ ਵੱਡੀ। ਕਹਿੰਦੇ ਜਿਹਨੇ ਸਬਰ ਕਰ ਲਿਆ ਨਾ, ਉਹਨੂੰ ਸਭ ਕੁਛ ਮਿਲ ਜਾਂਦਾ ਹੈ। ਹੁਣ ਮੇਰੇ ਹਸਬੈਂਡ ਹੈ, ਹੈ ਨਾ, ਵੈਸੇ ਗੱਲ ਕਰਦੀ ਹਾਂ ਮੈਂ ਇੱਕ, ਅਤੇ ਇਹਨਾਂ ਕੋਲ ਟਾਈਮ ਹੀ ਨਹੀਂ ਹੁੰਦਾ, ਇੰਨਾ ਕੰਮ ਇਹਨਾਂ ਦਾ ਇੰਨਾ, ਹੈ ਨਾ, ਸਹੀ ਹੈ ਨਾ। ਪਹਿਲਾਂ ਮੈਂ ਨਾਲ ਜਾ ਕੇ ਜਿਵੇਂ ਕਰਵੇ ਦੀ ਤਿਆਰੀ ਕਰਦੀ ਇਹਨਾਂ ਨਾਲ, ਇਹ ਲੈ ਕੇ ਲੈ ਇਹ ਨਹੀਂ ਕਿ ਹੁਣ ਨਹੀਂ ਲੈ ਕੇ ਦਿੰਦੇ, ਲੈ ਕੇ ਦੇਣਗੇ ਹੁਣ ਵੀ, ਬਸ ਉਹੋ ਜਿਹਾ ਟਾਈਮ ਨਹੀਂ ਹੈਗਾ, ਹੈ ਨਾ। ਅਤੇ ਬਿਜ਼ੀ ਨੇ ਕੁਛ ਆਪਣੀ ਹੈਲਥ ਕੰਨੀਓ ਕਿਸੇ ਟਾਈਮ ਅਪਸੈਟ ਹੋ ਜਾਂਦੇ ਆ, ਕਿਸੇ ਟਾਈਮ ਮੈਂ ਇਹਨਾਂ ਨੂੰ ਲੈ ਕੇ ਅਪਸੈਟ, ਬਸ ਸੋਚਦੇ ਹਾਂ ਜੋ ਚਾਰ ਪਲ ਜ਼ਿੰਦਗੀ ਦੇ ਹੈਗੇ ਆ, ਹੈ ਨਾ, ਅਤੇ ਬਿਤਾ ਕੇ ਵਧੀਆ ਖੁਸ਼ੀ ਖੁਸ਼ੀ ਜਾਈਏ, ਹੈ ਨਾ। ਅਤੇ ਜਿਵੇਂ ਮੈਂ ਦੱਸਦੀ ਹੁੰਦੀ, ਚੀਜ਼ਾਂ ਤਾਂ ਸਭ ਇੱਥੇ ਪਈਆਂ ਰਹਿ ਜਾਂਦੀ, ਇੱਕ ਪਿਆਰ, ਮੋਹ, ਹੈ ਨਾ, ਇਹ ਸਾਰਾ ਕੁਛ ਸਾਡਾ ਸਾਡੇ ਨਾਲ ਜਾਣਾ ਹੈ ਨਾ, ਸਹੀ ਹੈ ਨਾ। ਅਹਿਸਾਸ ਰਹਿੰਦਾ ਹਰੇਕ ਚੀਜ਼ ਦਾ ਐਂਡ ਤੱਕ, ਸਹੀ ਗੱਲ ਕਹਿ ਗੱਲ ਕਹਿ ਰਹੀ ਹਾਂ ਨਾ ਮੈਂ। ਕਿਸੇ ਟਾਈਮ ਬਹੁਤ ਜ਼ਿਆਦਾ ਅਸੀਂ ਹੜਬੜਾ ਜਾਂਦੇ ਹਾਂ ਦੋਨੋਂ ਜਾਣੇ, ਹੈ ਨਾ, ਵੀ ਵੀ ਕਿਸ ਤਰ੍ਹਾਂ, ਹੈ ਨਾ, ਆਪਾਂ ਟਾਈਮ ਕੱਟਿਆ ਅਤੇ ਸਫ਼ਰ ਦੇ ਕਿੱਥੇ ਆਪਾਂ, ਹੈ ਨਾ, ਪਹੁੰਚੇ ਇਕੱਠੇ। ਅਤੇ ਮੈਂ ਇਹਨਾਂ ਨੂੰ ਕਿਹਾ, ਮੈਂ ਕਿਹਾ ਤੁਸੀਂ ਘਬਰਾਓ ਨਾ, ਅਤੇ ਇਹ ਮੈਨੂੰ ਕਹਿ ਦਿੰਦੇ ਤੂੰ ਨਾ ਘਬਰਾ, ਮੈਂ ਹੈਗਾ। ਇੱਕ ਦੂਜੇ ਨੂੰ ਦਿਲਾਸਾ ਦੇ ਕੇ ਐਂ ਟਾਈਮ ਪਾਸ ਕਰ ਲਈਦਾ, ਹੈ ਨਾ, ਸਹੀ ਹੈ ਨਾ। ਹੁਣ ਮੈਂ ਕੱਪੜੇ ਚੱਕੀ ਜਾਂਦੀ, ਜਿਵੇਂ ਤੁਸੀਂ ਦੇਖਿਆ ਝਾੜ ਝਾੜ ਕੇ ਇੰਨੀਆਂ ਕੀੜੀਆਂ, ਹੁਣ ਮੈਂ ਤੁਹਾਨੂੰ ਕੀ ਦਿਖਾਵਾਂ। ਅਗਰ ਕੈਮਰਾ ਔਨ ਕਰਕੇ ਕਿਸੇ ਟਾਈਮ ਤੁਹਾਨੂੰ ਸਪੈਸ਼ਲ ਇੱਕ ਦਿਨ ਦਿਖਾਈਆਂ ਸੀ ਕੀੜੀਆਂ, ਮੈਂ ਕਹਿੰਦੀ ਹਾਂ ਜਿਵੇਂ ਹੁਣ ਮੈਂ ਲਕਸ਼ਮਣ ਰੇਖਾ ਵੀ ਲਾਈ, ਫਿਰ ਵੀ ਕੀੜੀਆਂ ਆ ਜਾਂਦੀਆਂ ਹਨ। ਅਤੇ ਫਿਰ ਮੈਂ ਸਾਰੀਆਂ ਬਨੈਣਾਂ ਬਨੂਣਾ ਚੱਕ ਕੇ, ਤੁਸੀਂ ਦੇਖ ਲਓ, ਐਂ ਬਸ ਸਿੱਧੀਆਂ ਸਿੱਧੀਆਂ ਚੱਕ ਲਊਂਗੀ, ਹੈ ਨਾ, ਵੱਲ ਨਹੀਂ ਪੈਣ ਦਿੰਦੇ, ਵੱਲ ਪੈ ਜਾਣ ਬਨਾਨਾ ਦੇ ਵਿੱਚ, ਮੈਨੂੰ ਕਹਿਣਗੇ ਹਾਏ ਇਹ ਬਨੈਣਾ ਦੇ ਵਿੱਚ ਵੱਲ ਕਿਉਂ ਪੈ ਗਏ, ਇਹਨੂੰ ਦੁਬਾਰੇ ਕੱਢ ਪਾਣੀ 'ਚੋਂ, ਮੈਨੂੰ ਮੇਰੇ ਹਸਬੈਂਡ ਕਹਿੰਦੇ। ਇਸ ਕਰਕੇ ਮੈਂ ਕੱਪੜੇ ਉਸੇ ਢੰਗ ਨਾਲ ਹੀ ਰੱਖਦੀ ਹਾਂ। ਆਏ ਇਹਨਾਂ ਨੇ ਵੀ ਕਹਿੰਦੇ ਮੇਰੀ ਸੱਸ ਹੈ ਦੂਜੀ, ਮੇਰੇ ਹਸਬੈਂਡ। ਫਿਰ ਵੀ ਦੇਖੋ, ਹੈ ਨਾ, ਚੀਜ਼ਾਂ ਉਵੇਂ ਹੁੰਦੀਆਂ, ਹੈ ਨਾ, ਜਿਵੇਂ ਮਤਲਬ ਕਹਿੰਦੇ ਨਾ ਜਿਵੇਂ ਮਾਂ ਬਾਪ ਕਰਦੇ ਉਵੇਂ ਚੀਜ਼ਾਂ ਅੰਦਰ ਹੁੰਦੀਆਂ, ਸਾਡੇ ਵੀ ਤਾਂ ਹੈ, ਹੈ ਨਾ। ਅਤੇ ਹੁਣ ਮੈਂ ਆਪਣੇ ਡੈਡੀ ਵਰਗੀ ਹਾਂ ਬਿਲਕੁਲ ਹੀ, ਸੇਮ ਟੂ ਸੇਮ, ਖਾਣਾ ਪੀਣਾ ਆਪਣੇ ਮੰਮੀ ਵਾਂਗੂ ਬਣਾਉਂਦੀ ਹਾਂ, ਹੈ ਨਾ, ਖੂਨ ਦਾ ਅਸਰ ਤਾਂ ਰਹਿੰਦਾ ਹੀ ਹੈ, ਹੈ ਨਾ, ਸਹੀ ਹੈ ਨਾ।
ਤੇ ਰਹਿਣਾ ਵੀ ਚਾਹੀਦਾ, ਹੈ ਨਾ, ਸਹੀ ਕਹਿ ਰਹੀ ਹਾਂ ਨਾ ਮੈਂ? ਹੁਣ ਮੈਂ ਦੁੱਧ ਜਲੇਬੀ ਖਾ ਰਹੀ ਹਾਂ। <laughs> ਮੇਰੇ ਸਿਰ ਦੀਆਂ ਨਸਾਂ ਦੁਖਣ ਲੱਗ ਗਈਆਂ, ਸੱਚ ਦੱਸਾਂ, ਕਿਉਂਕਿ ਦਿਮਾ ਜਿਹੜੀਆਂ ਦਵਾਈਆਂ ਖਾ ਰਹੀ ਹਾਂ ਨਾ, ਦਿਮਾਗ ਨੂੰ ਬੋਲਾ ਕਰ ਦਿੰਦੀਆਂ, ਹੈ ਨਾ।
ਮੈਂ ਅੱਜ ਬਹੁਤ ਜ਼ਿਆਦਾ ਥੱਕ
ਤੇ ਹੁਣ ਦੇਖੋ ਮੇਰਾ ਚਿਹਰਾ ਬਿਲਕੁਲ ਮੁਰਝਾ ਗਿਆ, ਫਿਰ ਮੈਂ ਪੈ ਗਈ, ਥੱਕ ਜਾਂਦੀ ਹਾਂ ਮੈਂ ਸਾਰਾ ਦਿਨ, ਤੁਹਾਨੂੰ ਸੱਚ ਦੱਸਾਂ।
ਅੱਜ ਬਹੁਤ ਸਾਰੇ ਕੰਮ ਕੀਤੇ, ਕੰਮ ਕਰਨ ਤੋਂ ਬਾਅਦ ਥੱਕ।
ਤੇ ਜਦੋਂ ਦਾ ਮੈਂ ਵਲੋਗ ਬਣਾਉਣਾ ਸ਼ੁਰੂ ਕੀਤਾ, ਮੈਂ ਕੱਪੜੇ ਕੁੱਪੜੇ ਵੀ ਆਪਦੇ ਢੰਗ ਨਾਲ ਪਾਉਂਦੀ ਨਹੀਂ ਹੈਗੀ, ਹੈ ਨਾ। ਮੈਂ ਸੋਚਦੀ ਹਾਂ ਵਲੋਗ ਪਾਉਂਦੀ, ਕਿਸ ਟਾਈਮ ਸੋਚਦੀ ਹਾਂ ਮੈਂ ਇੱਕ ਦਿਨ ਛੱਡ ਕੇ ਵਲੋਗ ਪਾਇਆ ਕਰੂੰ, ਫਿਰ ਫਿਰ ਮੇਰਾ ਜੀਅ ਨਹੀਂ ਲੱਗਦਾ, ਹੈ ਨਾ। ਇਹ ਨਹੀਂ ਹੈ ਕਿ ਮੈਂ ਜ਼ਬਰਦਸਤੀ ਬਣਾਉਂਦੀ ਹਾਂ, ਮੇਰਾ ਜੀਅ ਨਹੀਂ ਲੱਗਦਾ ਜਿੱਦਣ ਵਲੋਗ ਨਾ ਪਾਵਾਂ, ਹੈ ਨਾ, ਪਤਾ ਨਹੀਂ ਕਿਉਂ। ਤੇ ਬਾਕੀ ਇਸ ਤਰ੍ਹਾਂ ਆਪਣੇ ਆਪਣੇ ਉਹ ਉਸਦੀ ਗੱਲ ਹੁੰਦੀ ਹੈ, ਹੈ ਨਾ। ਕੁਛ ਦਿਮਾਗ 'ਤੇ ਸਾਡੇ ਟੈਨਸ਼ਨਾਂ ਵੀ ਚੱਲ ਰਹੀਆਂ ਹੁੰਦੀਆਂ ਕਿਸੇ ਨਾ ਕਿਸੇ ਚੀਜ਼ ਨੂੰ ਲੈ ਕੇ, ਹੈ ਨਾ, ਅਤੇ ਉਸ ਕਰਕੇ ਵੀ ਆਪਾਂ ਸੋਚਦੇ ਹਾਂ। ਪਰ ਇਸ ਤਰ੍ਹਾਂ ਜਦੋਂ ਦਿਨ ਲੰਘ ਗਿਆ, ਹੈ ਨਾ, ਆਪਾਂ ਸੋਚਦੇ ਕੀ ਕੱਪੜੇ ਪਾਉਣੇ ਆ, ਹੈ ਨਾ, ਸਹੀ ਹੈ ਨਾ, ਕੱਪੜੇ ਤਾਂ ਅਲਮਾਰੀਆਂ ਦੀ ਸ਼ਾਨ ਬਣ ਕੇ ਆਪਣੇ ਰਹਿ ਜਾਂਦੇ ਆ। ਸੱਚ ਦੱਸਾਂ, ਕਰਵਾ ਚੌਥ 'ਤੇ ਵੀ ਮੈਂ ਉਹੀ ਸੂਟ ਪਾ ਕੇ ਖੁਸ਼ ਹਾਂ ਜਿਹੜੇ ਮੇਰਾ ਆਮ ਵੀ ਪੈ ਜੇ। ਤੇ ਪਰ ਇਸ ਤਰ੍ਹਾਂ ਉਸ ਦਿਨ ਚੰਗਾ ਨਹੀਂ ਲੱਗਦਾ, ਹੈ ਨਾ, ਸਜਣਾ ਤੇ ਧਜਣਾ ਜ਼ਰੂਰੀ ਹੁੰਦਾ ਹੈ ਨਾ, ਸਹੀ ਹੈ ਨਾ। ਚੀਜ਼ਾਂ ਆਪਾਂ ਨਾ ਨਾ ਵੀ ਕਰਦੇ, ਮਤਲਬ ਉਹ ਚੀਜ਼ ਨਹੀਂ ਹੈ ਜਿਵੇਂ ਪਹਿਲਾਂ ਸੋਚਾਂ ਨਾ। ਹੁਣ ਮੇਰੇ ਹਸਬੈਂਡ ਦੇਖੋ ਕਿੰਨੇ ਬਿਜ਼ੀ ਰਹਿੰਦੇ ਆ, ਹੈ ਨਾ, ਵੀਡੀਓ 'ਚ ਵੀ ਕਦੇ ਕਦੇ ਆਉਂਦੇ ਆਉਂਦੇ ਤੇ ਮੈਨੂੰ ਅੱਛਾ ਲੱਗਦਾ। ਬਸ ਮੈਂ ਕਹਿੰਦੀ ਹਾਂ ਜੋ ਵੀ ਤੁਸੀਂ ਮੇਰੇ ਲਈ ਟਾਈਮ ਕੱਢੋਗੇ ਨਾ, ਮੇਰੇ ਵਾਸਤੇ ਉਹੀ ਬਹੁਤ ਹੈ, ਹੈ ਨਾ। ਤੇ ਮੈਨੂੰ ਤਾਂ ਕੁਛ ਨਹੀਂ ਚਾਹੀਦਾ। ਮੈਨੂੰ ਕਹਿੰਦੇ ਲੈ ਨਾ ਕੁਛ। ਹੁਣ ਜਿਵੇਂ ਸ਼ਨੀਵਾਰ ਹੈ ਕੱਲ੍ਹ, ਦੇਖਦੇ ਹਾਂ ਨਾ ਕੀ ਜਾਵਾਂਗੇ, ਕੀ ਲੈ ਕੇ ਆਵਾਂਗੇ। <laughs> ਤੇ ਕੱਲ੍ਹ ਦੀ ਕੱਲ੍ਹ ਤੁਹਾਡੇ ਨਾਲ ਸ਼ੇਅਰ ਕਰਾਂਗੇ, ਹੈ ਨਾ। ਅੱਜ ਦਾ ਵਲੋਗ ਤਾਂ ਥੋੜ੍ਹਾ ਜਿਹਾ ਲੇਟ ਹੀ ਪਏਗਾ, ਹੈ ਨਾ, ਕਿਉਂਕਿ ਟਾਈਮ ਲੱਗ ਜਾਂਦਾ ਹੈ ਨਵੀਂ ਚੀਜ਼ ਚਲਾਉਣ 'ਤੇ, ਹੈ ਨਾ, ਉਹਦੇ ਵਿੱਚ ਕੋਈ ਚੀਜ਼ ਅਸੀਂ ਬਣਾਉਂਦੇ। ਦੇਖੋ ਸਾਰੇ ਕੱਪੜੇ ਮੈਂ ਝਾੜ ਝਾੜ ਕੇ ਰੱਖਦੀ ਹਾਂ, ਧੁੱਪੇ ਧੁੱਪੇ ਚੱਕ ਲੈਂਦੀ ਹੁੰਦੀ ਹਾਂ ਮੈਂ ਕੱਪੜੇ ਜਦੋਂ ਵੀ ਧੋਂਦੀ ਹਾਂ। ਉਹਦੇ ਕੋਲ ਸ਼ੈੱਡ 'ਤੇ ਸਾਹਮਣੇ ਟੰਗੇ ਹੋਏ ਨਾ ਇੰਨੇ ਕੱਪੜੇ ਭਾਈ, ਮੈਂ ਕਹਿੰਦੀ ਹਾਂ ਪੁੱਛੋ ਨਾ, ਹੈ ਨਾ, ਹੋ ਹੀ ਜਾਂਦੇ ਆ ਫੈਮਿਲੀ ਦੇ ਵਿੱਚ ਤਾਂ ਕੱਪੜੇ, ਹੈ ਨਾ। ਤੇ ਇਹ ਵਾਲੇ ਨਾ ਮੈਂ ਸੂਟ, ਇਹ ਵਾਲਾ ਮੈਨੂੰ ਯਾਦ ਨਹੀਂ ਸੀ ਉੱਦਣ ਜਿੱਦਣ ਤੁਹਾਨੂੰ ਦੋ ਸੂਟ ਦਿਖਾਏ ਸੀਗੇ ਮੈਂ, ਤੇ ਇਹ ਨਾ ਸੂਟ ਮੈਂ ਸਵਾ ਕੇ ਰੱਖਿਆ ਸੀ। ਤੇ ਮੇਰੇ ਹਸਬੈਂਡ ਕਹਿੰਦੇ ਤੇਰੇ ਕੋਲ ਇੱਕ ਹੋਰ ਵੀ ਤਾਂ ਹੈ, ਮੈਨੂੰ ਕਹਿੰਦੇ ਡਾਰਕ ਜਿਹਾ ਵੀ ਇਹੋ ਜਿਹਾ ਪਾ ਕੇ ਜਾ ਜਿਹੜਾ ਅੱਛਾ ਲੱਗੇ। ਇਹਦੇ 'ਤੇ ਨਾ ਚੁੰਨੀ 'ਤੇ ਗੋਟਾ ਨਹੀਂ ਸੀ ਲੱਗਿਆ, ਮੈਂ ਤਾਂ ਨਹੀਂ ਸੀ ਪਾਉਣਾ ਚਾਹੁੰਦੀ, ਹੈ ਨਾ। ਮੈਂ ਕਿਹਾ ਗੋਟਾ ਲੱਗਿਆ ਹੋਵੇ, ਸਿੰਪਲ ਜਿਹਾ ਸੂਟ ਹੈ ਪਲੇਨ, ਤੇ ਪਲੇਨ ਵਿੱਚ ਦੁਪੱਟਾ ਅੱਛਾ ਨਹੀਂ ਲੱਗਦਾ, ਗੋਟੇ ਵਾਲੀ ਚੁੰਨੀ ਸੋਹਣੀ ਲੱਗਦੀ ਹੈ। ਤੇ ਵੈਸੇ ਮੈਂ ਲਾਈਟ ਸੂਟ ਦਿਖਾਇਆ ਸੀ, ਉਹ ਵੀ ਸੋਹਣਾ, ਉਹਦੇ ਉਹ ਪਾ ਕੇ ਵੀਡੀਓ ਬਣਾਉਂਗੀ ਮੈਂ, ਚੰਗਾ। ਬਹੁਤ ਸੋਹਣਾ, ਮੈਨੂੰ ਤਾਂ ਬਹੁਤ ਸੋਹਣਾ ਲੱਗਦਾ ਉਹ ਪਾਇਆ, ਤੁਹਾਨੂੰ ਦਿਖਾਉਂਗੀ ਚੰਗਾ ਮੈਂ। ਤੇ ਡਾਰਕ ਜਿਹਾ ਮੇਕਅਪ ਕੀਤਾ ਹੋਵੇ, ਲਿਪਸਟਿਕ ਦਾ ਆਪਾਂ ਹਜੇ ਹੈ ਨਾ ਲਾਉਂਦੇ ਨਹੀਂ ਹੈਗੇ, ਪਰ ਕਿਸੇ ਟਾਈਮ ਲਗਾ ਕੇ ਨਾ ਗੋਲੀ ਖਾ ਕੇ ਬਣਾਉਂਗੀ ਵੀਡੀਓ ਉਹਦੇ ਨਾਲ, ਚੰਗਾ। ਤੇ ਹੁਣ ਬਸ ਸ਼ਾਮ ਦਾ ਟਾਈਮ ਸੀਗਾ, ਕੱਪੜੇ ਕੁਪੜੇ ਮੈਂ ਸਾਰੇ ਸੰਭਾਲਤੇ ਸੀ, ਬੈੱਡ ਸ਼ੀਟ ਹਜੇ ਆਪਣੀ ਵਿਛਾਉਣ ਵਾਲੀ ਪਈ ਸੀ। ਇਹ ਮੈਨੂੰ ਕਹਿੰਦੇ ਚਾਹ ਬਣਾ ਲੈ, ਤੇ ਮੈਂ ਬਣਾਉਣ ਲੱਗੀ ਪਕੌੜੇ, ਕਿਉਂਕਿ ਇਹ ਕਹਿੰਦੇ ਕੱਲ੍ਹ ਵਾਲੇ ਸਮੋਸੇ ਅਸੀਂ ਖਾਧੇ ਨਹੀਂ ਸੀਗੇ, ਤੇ ਇਹ ਵੀ ਲੇਟ ਆਏ ਸੀਗੇ, ਬਸ ਖਾਧੇ ਨਹੀਂ ਗਏ ਸਮੋਸੇ। ਉਹ ਕੁਦਰਤੀ ਨਾ ਜਲੇਬੀਆਂ ਬਾਹਰ ਸੀ, ਮੈਂ ਜਲੇਬੀਆਂ ਵਾਲਾ ਲਿਫਾਫਾ ਫਰਿੱਜ 'ਚ ਰੱਖਤਾ, ਸਮੋਸੇ ਵਾਲਾ ਬਾਹਰ ਰੱਖਤਾ, ਖਰਾਬ ਹੋ ਗਏ, ਹੈ ਨਾ। ਮੈਂ ਕਿਹਾ ਫਰਿੱਜ 'ਚ ਰੱਖਦੇ ਫਿਰ ਤਾਂ ਚਲੋ ਕੰਮ ਆ ਹੀ ਜਾਂਦੇ ਆ ਆਪਣੇ, ਹੈ ਨਾ। ਤੇ ਹੁਣ ਬਸ ਮੈਂ ਇਸ ਤਰ੍ਹਾਂ ਹੀ ਆਪਣਾ ਗਰਮੀ ਜਿਹੀ ਆਉਂਦੀ ਹੈ, ਹੈ ਨਾ, ਵਾਲ ਖੋਲ੍ਹ ਕੇ ਮੈਂ ਜੂੜਾ ਜਿਹਾ ਕਰ ਲਿਆ ਸੀਗਾ। ਤੇ ਫਿਰ ਹੁਣ ਬਸ ਮੈਂ ਪਕੌੜੇ ਬਣਾਈ ਜਾਂਦੀ ਆਲੂ ਪਿਆਜ਼ ਵਾਲੇ, ਤੇ ਸੱਚ ਦੱਸਾਂ ਇੰਨੇ ਵਧੀਆ ਕੁਰਕੁਰੇ ਬਣੇ, ਮੈਨੂੰ ਕਹਿੰਦੇ ਕਿੱਥੇ ਬਣਾਏਗੀ ਗਰਮੀ 'ਚ, ਮੈਂ ਕਿਹਾ ਸੱਜਣਾ ਇਸ ਤਰ੍ਹਾਂ ਮੈਨੂੰ ਚੈਲੰਜ ਨਾ ਕਰਿਆ ਕਰੋ, ਬਣਾ ਤਾਂ ਦਊਂਗੀ ਮੈਂ, ਗਰਮੀ ਨਾ ਕਹੋ। ਤੁਹਾਨੂੰ ਪਤਾ ਮੈਂ ਬਣਾ ਦਿੰਦੀ ਹਾਂ, ਜਦੋਂ ਖਾਣੀ ਹੈ ਚੀਜ਼ ਫਿਰ ਮੈਂ ਗਰਮੀ ਨਹੀਂ ਦੇਖਦੀ ਹੈਗੀ। <laughs> ਤੇ ਮਨ ਕਰਨਾ ਚਾਹੀਦਾ ਹੈ ਨਾ, ਗਰਮੀ ਕੀ ਸਰਦੀ ਕੀ, ਖਾਰਿਸ਼ ਤਾਂ ਫਿਰ ਵੀ ਹੋਈ ਜਾਂਦੀ, ਪਸੀਨਾ ਤਾਂ ਫਿਰ ਵੀ ਆਈ ਜਾਂਦਾ, ਪਰ ਫਿਰ ਵੀ ਮੈਂ ਦੇਖ ਲਓ ਥੋੜ੍ਹਾ ਜਿਹਾ ਪਾਇਆ ਘਿਓ ਹੈ ਨਾ, ਤੇ ਇੰਨੇ ਸਵਾਦ ਕੁਰਕੁਰੇ ਜਿਹੇ ਪਕੌੜੇ ਬਣੇ ਭਾਈ ਮੈਂ ਦੱਸ ਨਹੀਂ ਸਕਦੀ, ਪਰ ਮੈਂ ਖੁਸ਼ ਹੋ ਰਹੀ ਸੀ। ਜਦੋਂ ਚੀਜ਼ ਬਣਾਉਂਦੇ ਬਣਾਉਂਦੇ ਪਤਾ ਚੱਲ ਜਾਂਦਾ ਨਾ ਇਹ ਸਵਾਦ ਬਣ ਰਹੀ, ਹੋਰ ਵੀ ਖੁਸ਼ੀ ਹੁੰਦੀ ਮਨ ਦੇ ਵਿੱਚ ਹੈ ਨਾ। ਇੱਥੇ ਮੈਂ ਸੋਚਿਆ ਸੀ ਸ਼ੋਰਟ ਵੀਡੀਓ ਬਣਾ ਕੇ ਪਾ ਦਾਂ, ਪਰ ਮੈਂ ਕਿਹਾ ਪਸੀਨੇ ਨਾਲ ਭਰੀ ਪਈ ਹਾਂ, ਕਾਹਦੇ ਵਾਸਤੇ ਹੈ ਨਾ, ਥੋੜ੍ਹੀ ਜਿਹੀ ਸੋਹਣੀ ਜਿਹੀ ਬਣਾਵਾਂਗੇ ਵੀਡੀਓ। <laughs> ਦਿਲ ਰੂਹ ਖੁਸ਼ ਹੋ ਜਾਂਦੀ ਹੈ ਹੈ ਨਾ ਜਦੋਂ ਆਪਾਂ ਵੀਡੀਓ ਬਣਾ ਕੇ ਪਾਉਂਦੇ ਹਾਂ, ਸਹੀ ਹੈ ਨਾ। ਇਹ ਤਾਂ ਜਿਨ੍ਹਾਂ ਦਾ ਚੈਨਲ ਉਹਨਾਂ ਨੂੰ ਪਤਾ ਹੁੰਦਾ ਹੈ ਨਾ। ਵੈਸੇ ਵੀ ਆਪਾਂ ਵਿਆਹ ਸ਼ਾਦੀ 'ਤੇ ਵੀ ਜਾਈਏ, ਆਪਣੀ ਵੀਡੀਓ ਸੋਹਣੀ ਆਵੇ ਤੇ ਆਪਾਂ ਫਿਰ ਵਧੀਆ ਜਿਹਾ ਹੈ ਨਾ ਆਪਣਾ ਚਿਹਰਾ ਜਿਹਾ ਖਿਲ ਜਾਂਦਾ ਹੈ ਨਾ, ਸਹੀ ਹੈ ਨਾ। ਤੇ ਸਾਰਾ ਦਿਨ ਤਾਂ ਆਪਣੇ ਕੰਮ ਦੇ ਵਿੱਚ ਹੀ ਲੰਘ ਜਾਂਦਾ ਹੈ ਨਾ, ਸਹੀ ਹੈ ਨਾ। ਹੁਣ ਬਸ ਮੈਂ ਪਕੌੜੇ ਤੁਸੀਂ ਦੇਖ ਲਓ, ਇਹ ਘਿਓ ਨਾ ਮੈਂ ਛਾਣ ਕੇ ਰੱਖ ਦੂੰਗੀ ਹੈ ਨਾ। ਤੇ ਇਸ ਘਿਓ ਦਾ ਮੈਂ ਕੀ ਕਰਦੀ ਹੁੰਦੀ ਹਾਂ, ਇਹ ਤੁਹਾਨੂੰ ਮੈਂ ਕੱਲ੍ਹ ਜਾਂ ਪਰਸੋਂ ਨੂੰ ਦੱਸੂੰਗੀ, ਠੀਕ ਹੈ, ਸ਼ੋਰਟ ਵੀਡੀਓ ਦੇ ਵਿੱਚ। ਤੇ ਮੈਂ ਇਸ ਤਰ੍ਹਾਂ ਅੱਗੇ ਮੈਂ ਡਰਦੀ ਡਰਦੀ ਘਿਓ ਨਹੀਂ ਸੀ ਯੂਜ਼, ਮੈਨੂੰ ਕਹਿੰਦੇ ਪਤਾ ਅੱਜ ਨਾ ਇਹਨਾਂ ਨੇ ਵੀਡੀਓ ਦੇਖੀ ਇੱਕ ਕੇ ਐਫ ਸੀ ਦੀ, ਤੇ ਉਹਦੇ ਵਿੱਚ ਨਾ ਭਾਈ ਕੁੱਤੇ ਦਾ ਮੀਟ ਖਵਾਈ ਜਾ ਰਹੇ ਸੀਗੇ ਹੈ ਨਾ। ਕਿੰਨੀ ਗਲਤ ਗੱਲ ਹੈ, ਵੈਸੇ ਦੱਸ ਰਹੀ ਹਾਂ ਮੈਂ ਵੀ ਇੰਨਾ ਇਨਸਾਨ ਜ਼ਾਲਿਮ ਹੋ ਚੁੱਕਿਆ ਹੈ, ਜਾਨਵਰ ਨੂੰ ਮਾਰ ਕੇ ਖਾ ਰਿਹਾ, ਦੱਸੋ ਹੈਂ। ਮੈਨੂੰ ਤਾਂ ਬਾਹਲਾ ਹੀ ਗੁੱਸਾ ਚੜ੍ਹਦਾ, ਤੁਹਾਨੂੰ ਸੱਚ ਦੱਸਾਂ ਮੈਂ, ਕਿਸੇ ਟਾਈਮ ਤਾਂ ਮੇਰਾ ਜੀਅ ਬਸ ਤੁਸੀਂ ਪੁੱਛੋ ਨਾ ਹੈ ਨਾ, ਖਾਣਾ ਹੀ ਨਹੀਂ ਚਾਹੀਦਾ ਨੋਨ ਵੈਜ ਤਾਂ ਵੈਸੇ ਬੰਦ ਹੀ ਕਰ ਦੇਣਾ ਚਾਹੀਦਾ ਹੈ ਨਾ, ਬੈਨ ਲੱਗ ਜਾਣਾ ਚਾਹੀਦਾ। ਤੇ ਹੁਣ ਮੈਂ ਇਹਨਾਂ ਨੂੰ ਪਕੌੜੇ, ਮੈਨੂੰ ਕਹਿੰਦੇ ਵਾਹ ਚਾਦਰ ਅੱਜ ਮੈਂ ਵਿਛਾਈ ਨਹੀਂ, ਟਾਈਮ ਹੀ ਨਹੀਂ ਲੱਗਿਆ, ਥੱਕ ਗਈ ਸੀ ਨਾ ਮੈਂ। ਬਸ ਫਿਰ ਪਕੌੜੇ ਪਕੌੜੇ ਖਾ ਕੇ ਫਿਰ ਮੈਂ ਅੱਧਾ ਘੰਟਾ ਬੈਠੀ, ਤੇ ਫਿਰ ਉਸ ਤੋਂ ਬਾਅਦ ਮਤਲਬ ਸੱਤ ਕੁ ਵਜੇ ਨੂੰ ਇਹ ਆ ਗਏ ਸੀਗੇ ਹੈ ਨਾ। ਤੇ ਉਸ ਟਾਈਮ ਮੈਂ ਸ਼ੋਰਟ ਵੀਡੀਓ ਵਗੈਰਾ ਪਾ ਕੇ ਹਟੀ ਸੀ। ਫਿਰ ਅਸੀਂ ਸਬਜ਼ੀ ਮੰਡੀ ਗਏ ਹੈ ਨਾ, ਸਬਜ਼ੀ ਮੰਡੀ ਤੋਂ ਕੀ ਲਿਆਂਦੇ, ਸਭ ਤੋਂ ਪਹਿਲਾਂ ਅਸੀਂ ਮਿੱਠੂ ਵਾਸਤੇ ਲਈਆਂ ਮੂਲੀਆਂ ਹੈ ਨਾ, ਮੂਲੀਆਂ ਨਹੀਂ ਮੂਲੀਆਂ ਦੇ ਪੱਤੇ, ਮੂਲੀਆਂ ਅਸੀਂ ਖਾਵਾਂਗੇ, ਪਰੌਂਠੇ ਬਣਾਵਾਂਗੇ। ਗੋਭੀ ਲਿਆਂਦੀ ਹੈ, ਮੂਲੀਆਂ ਲਿਆਂਦੀਆਂ ਹੈ ਨਾ, ਬਾਕੀ ਸਾਰਾ ਸਮਾਨ ਤੁਹਾਨੂੰ ਹੁਣ ਦਿਖਾਉਂਦੇ ਹਾਂ। ਪਹਿਲਾਂ ਤਾਂ ਮਿੱਠੂ ਦੇ ਅੱਗੇ ਇਸ ਤਰ੍ਹਾਂ ਝੋਲਾ ਰੱਖ ਦਿੰਦੇ ਵੀ ਤੂੰ ਖਾ ਲੈ ਜਿੰਨਾ ਰੱਜ ਕੇ ਖਾਣਾ ਹੈ ਨਾ। ਤੇ ਬੇਜ਼ੁਬਾਨ ਜਾਨਵਰ ਹੈ ਹੈ ਨਾ, ਇਹਦੀ ਜਿੰਨੀ ਸੇਵਾ ਕਰੋ ਉਨੀ ਸਾਡੇ ਵਾਸਤੇ ਘੱਟ ਹੈ ਹੈ ਨਾ। ਇਹ ਕਿਹੜਾ ਕੋਈ ਬੋਲ ਸਕਦਾ, ਫਿਰ ਇਹਨੂੰ ਮਾਰ ਕੇ ਖਾਣਾ ਕਿੰਨੀ ਗਲਤ ਗੱਲ ਹੈ। ਮੇਰੇ ਹਸਬੈਂਡ ਕਹਿ ਤਾਂ ਹੁਣ ਬਾਹਰ ਵਾਲੀ ਚੀਜ਼ ਸੱਚੀ ਦੱਸਾਂ ਸਮੋਸੇ ਵੀ ਬਣੇ ਨੇ ਇਹਨਾਂ ਨੇ ਦੇਖੇ, ਮੈਨੂੰ ਕਹਿੰਦੇ ਚੰਗਾ ਹੋਇਆ ਆਪਾਂ ਖਾਏ ਨਹੀਂ, ਹੋ ਸਕਦਾ ਗੰਦੀ ਜਗ੍ਹਾ 'ਤੇ ਬਣੇ ਹੋਣ, ਕਿਉਂਕਿ ਤਿਉਹਾਰਾਂ ਦੇ ਵਿੱਚ ਬਾਹਰ ਕੁਛ ਵੀ ਨਹੀਂ ਖਾਣਾ ਚਾਹੀਦਾ। ਅਦਰਕ ਲਿਆ ਜੀ ਆਪਾਂ ਤੀਹ ਰੁਪਏ ਦਾ ਅੱਧਾ ਕਿੱਲੋ, ਤੇ ਮੂਲੀਆਂ ਲਈਆਂ ਪੰਜਾਹ ਰੁਪਏ ਕਿੱਲੋ, ਚਾਲੀ ਰੁਪਏ ਕਿੱਲੋ ਨਹੀਂ ਪੰਜਾਹ ਰੁਪਏ ਦੇ ਡੇਢ ਕਿੱਲੋ ਟਮਾਟਰ ਲਏ ਹੈ, ਤੀਹ ਰੁਪਏ ਨਹੀਂ ਚਾਲੀ ਰੁਪਏ ਕਿੱਲੋ ਗੋਭੀ ਲਈ ਹੈ, ਤੇ ਇਹ ਤੀਹ ਰੁਪਏ ਦੀਆਂ ਭਾਈ ਭਿੰਡੀਆਂ ਲਈਆਂ, ਪਤਾ ਨਹੀਂ ਵੀਹ ਰੁਪਏ ਦੀਆਂ ਹਰੀਆਂ ਮਿਰਚਾਂ ਲਈਆਂ। ਭਾਈ ਝੋਲਾ ਟੰਗਦਾ। ਆਲੂ ਪਿਆਜ਼ ਜਿਹੜੇ ਹੈਗੇ ਆਪਣੇ ਐਕਟਿਵਾ ਦੇ ਵਿੱਚ ਪਏ, ਇਹ ਕਿਤੇ ਗਏ ਹੋਏ ਸੀਗੇ। ਰੋਟੀਆਂ ਮੈਂ ਬਣਾ ਗਈ ਸੀ, ਭਾਂਡੇ ਮੈਂ ਮਾਂਜ ਗਈ ਸੀ। ਤੇ ਅੱਜ ਦੀ ਇਸ ਵੀਡੀਓ the and ਇੱਥੇ ਹੀ ਕਰਦੇ ਹਾਂ, ਠੀਕ ਹੈ। ਕੱਲ੍ਹ ਨੂੰ ਫੇਰ ਇੱਕ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ, ਤੇ ਉਨੀ ਦੇਰ ਵਾਸਤੇ ਅਲਵਿਦਾ ਲੈਂਦੇ ਹਾਂ।
ਅੱਧਾ ਘੰਟਾ ਲੱਗਿਆ ਹੋਊਗਾ।
ਹਾਂ, ਹੁਣ ਇਸ ਤੇ ਵੀਡੀਓ ਸਾਫ਼-ਸਾਫ਼ ਬਣਦੀ ਹੈ ਫੋਨ ਤੇ ਮੇਰੇ, ਇਸ ਤੇ ਵੀਡੀਓ ਸਾਫ਼-ਸਾਫ਼ ਬਣਦੀ।